ਹੁਣ shiromani akali dal ਵਾਲਿਆਂ ਦਾ ਬਾਗੀ ਧੜਾ ਸੀ ਕਹਿ ਲਈਏ, ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅੱਜ ਕੱਲ੍ਹ ਅਗਵਾਈ ਕਰ ਰਿਹਾ ਉਹਦੀ, ਜਿੱਥੇ ਉਹਨਾਂ ਨੇ ਲਿਖਤੀ ਮਾਫੀਨਾਮਾ ਮੰਗਿਆ। ਪਹਿਲੀ ਨਜ਼ਰੇ ਪੜ੍ਹਦੇ ਸਾਰ ਤੁਹਾਡੇ ਮਨ 'ਚ ਕੀ ਚੱਲ ਰਿਹਾ ਸੀ?
ਚੁੱਪੂ ਗੜੁੱਪੂ, ਵਿੱਚੋਂ ਵਿੱਚ ਲੁੱਟੂ, ਅਰਧਮੋ ਅਰਧਮੀ, ਵੀ ਇਹ ਕੰਮ ਨਹੀਂ ਚੱਲਣਾ। ਅਕਾਲੀ ਦਲ, ਸ਼੍ਰੋਮਣੀ ਕਮੇਟੀ, ਅਕਾਲ ਤਖਤ, ਇਹ ਮਿਲ ਕੇ ਜਿਹੜੇ ਬੁੱਕਲ ਚ ਰੋੜੀ ਭੰਨਦੇ ਰਹੇ ਨਾ, ਤੇ ਕਰਕੇ ਅਕਾਲੀ ਦਲ ਇੱਥੇ ਗਿਆ। ਉਸ 96 ਤੋਂ ਲੈ ਕੇ ਹੁਣ ਤੱਕ ਮਲਾਈਆਂ ਇਕੱਠੀਆਂ ਖਾਧੀਆਂ ਨੇ। ਉਹੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਤੁਸੀਂ ਕੀਤੀ ਆ, ਜਿਹੜੀ ਸੁਖਬੀਰ ਕਰ ਰਿਹਾ। ਤੁਸੀਂ ਸੁਖਬੀਰ ਤੇ ਕਹਿੰਦੇ ਹੋ, ਵਿੱਚੋਂ ਵਿੱਚ ਕਹਿੰਦੇ ਰਹੇ ਜੀ, ਉਹ ਕਹਿੰਦੇ ਦੱਸੋ ਜੀ ਕਦੋਂ ਕਿਹਾ। ਹੁਣ ਇਹ ਲੀਡਰਸ਼ਿਪ ਬਦਲਣ ਦੀ ਗੱਲ ਕਰਦੇ ਨੇ, ਉਹ ਕਹਿੰਦੇ ਅਸੀਂ ਕਿਹਾ ਚੱਕੋ ਅਸਤੀਫਾ, ਇਹ ਕਹਿੰਦੇ ਤੁਹਾਡੇ ਅਸਤੀਫੇ ਦੀ ਗੱਲ ਹੀ ਨਹੀਂ ਜੀ। ਇੰਨੇ ਚਿਰ ਬਾਅਦ ਤੁਹਾਡੀ ਸਰਕਾਰ ਬਣੀ ਸੀ, ਚੋਣ ਮੈਨੀਫੈਸਟੋ 'ਚ ਲੋਕਾਂ ਨਾਲ ਵਾਅਦੇ ਕੀਤੇ ਸੀ। ਸਭ ਤੋਂ ਵੱਡਾ ਵਾਅਦਾ ਇਹੀ ਸੀ ਨਾ ਵੀ ਜਿੰਨਾ ਜ਼ੁਲਮ ਹੋਇਆ ਉਹਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਤੋਂ ਜਾਂਚ ਕਰਵਾਵਾਂਗੇ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜੇ ਕਰਾਂਗੇ।
ਉਸ ਸਾਰੇ ਕਾਸੇ ਦਾ ਜ਼ਿਕਰ ਕੀਤਾ ਤੇ ਹੋਇਆ ਮਾਫੀਨਾਮੇ 'ਚ? ਜ਼ਿਕਰ ਦੇ ਵਿੱਚ ਕਮੀ ਹੈ?
ਬਿਲਕੁਲ ਹੀ ਨਹੀਂ ਜ਼ਿਕਰ ਕੀਤਾ ਉਹਦਾ। ਹੁਣ ਛਲਕਿਆ ਨਾ ਖਡੂਰ ਸਾਹਿਬ ਰਾਹੀਂ ਤੇ ਫਰੀਦਕੋਟ ਦੇ ਰਾਹੀਂ, ਉਹ ਦਰਦ ਦੀ ਥਾਹ ਪਾਉਣ ਲਈ ਇਹਦੇ ਵਿੱਚ ਕੋਈ ਗੱਲ ਨਹੀਂ।
ਜਿਹੜੀਆਂ ਚਾਰ ਨੁਕਤਿਆਂ 'ਚ ਮਾਫੀ ਮੰਗੀ ਗਈ ਹੈ, ਚਾਰ ਪੁਆਇੰਟ ਬਣਾ ਕੇ ਲਿਖ ਕੇ ਦਿੱਤੇ ਗਏ ਜਥੇਦਾਰ ਸਾਹਿਬ ਨੂੰ, ਉਸ ਤੋਂ ਤੁਹਾਨੂੰ ਤਸੱਲੀ ਲੱਗਦੀ ਹੈ ਕਿ ਘੱਟੋ ਘੱਟ ਆਹ ਤਾਂ ਚਲੋ ਕਬੂਲਿਆ ਇਹਨਾਂ ਨੇ ਪਹਿਲੀ ਵਾਰੀ ਲਿਖਤੀ ਰੂਪ 'ਚ?
ਉਹ ਵੀ ਅਸਪਸ਼ਟ ਨੇ। ਸਰਸੇ ਵਾਲੇ ਸਾਧ ਨੇ ਜਿਹੜਾ ਡਫਾਂਗ ਰਚਿਆ, ਵੈਸੇ ਸਿੱਖੀ ਦੇ ਵਿੱਚ ਤਾਂ ਗੁਰੂ ਦੀ ਨਕਲ ਦਾ ਕੋਈ ਸਵਾਲ ਹੀ ਨਹੀਂ ਹੈਗਾ, ਨਾ ਉਹਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਸੀ। ਉਹ ਇਸ਼ੂ ਤੁਸੀਂ ਬਣਾ ਲਿਆ, ਬਣਾਇਆ ਇਸ ਕਰਕੇ ਸਰਸੇ ਵਾਲਿਆਂ ਨੂੰ ਠੋਕਣਾ, ਬਦਲਾ ਲੈਣਾ ਵੋਟਾਂ ਦੇ ਵਿੱਚ।
ਬਦਲਾ ਲੈਣਾ,
ਦੂਜਾ ਸਿੱਖਾਂ ਦੀ ਅੱਡ ਪਾਲਾਬੰਦੀ ਹੋਊਗੀ। ਅਕਾਲ ਤਖਤ ਸਾਹਿਬ ਨੇ ਉਹਦੇ ਖਿਲਾਫ ਹੁਕਮਨਾਮਾ ਜਾਰੀ ਕਰਨ ਦੀ ਥਾਂ ਸਮੁੱਚੇ ਫਿਰਕੇ ਖਿਲਾਫ ਕਰਤਾ। ਫੇਰ ਤੁਹਾਨੂੰ ਲੱਗਿਆ ਵੀ ਉਹਨਾਂ ਦੀ ਵੋਟਾਂ ਦੀ ਲੋੜ ਆ, ਫਿਰ ਉਹ ਕੇਸ ਵੀ ਵਾਪਸ ਲੈ ਲਿਆ। ਚੀਮਾ ਸਾਹਿਬ ਨੂੰ ਕਿਸੇ ਨੇ ਸਵਾਲ ਪੁੱਛਿਆ ਸਰਸਾ ਸਾਧ ਨੂੰ ਮਾਫੀ ਦੇਣ ਵਾਲਾ ਮਾਮਲਾ, ਉਹਨੇ ਸਵਾਲ ਹੀ ਬਦਲਤਾ, ਕਹਿੰਦਾ ਕਿਹਨੇ ਦਿੱਤੀ ਸੀ ਮਾਫੀ ਸਰਸਾ ਸਾਧ ਨੂੰ? ਸਵਾਲ ਤਾਂ ਇਹ ਸੀ ਵੀ ਕੀ ਜਥੇਦਾਰ ਸਿੰਘ ਸਾਹਿਬਾਨ ਤੁਸੀਂ ਕੋਠੀ ਬੁਲਾਏ ਕਿ ਨਾ? ਫੇਰ ਚਿੱਠੀ ਹਿੰਦੀ 'ਚ ਲਿਖੀ, ਪੰਜਾਬੀ 'ਚ ਲਿਖੀ। ਪ੍ਰਗਟ ਸਿੰਘ ਨੇ ਵੀ ਕਿਹਾ ਇੱਕ ਥਾਂ ਤੇ, ਕਹਿੰਦਾ ਬੜਾ ਖੁਸ਼ ਹੋਏ ਆਉਂਦੇ ਸੀ ਇਹ ਚੀਮਾ ਤੇ ਬਾਦਲ ਵੀ ਸਰਸੇ ਵਾਲਾ ਮਸਲਾ ਵੀ ਹੱਲ ਕਰ ਲਿਆ। ਕਹਿੰਦਾ ਮੈਂ ਕਿਹਾ ਕਿਤੇ ਪੁੱਠਾ ਨਾ ਪੈ ਜੇ। ਕਹਿੰਦੇ ਯਾਰ ਤੂੰ ਐਵੇਂ ਸਵਾਲ, ਤੂੰ ਮਾੜਾ ਹੀ ਸੋਚਦਾ, ਚੰਗਾ ਕਿਉਂ ਨਹੀਂ ਸੋਚਦਾ? ਉਹ ਤੇ 95 ਲੱਖ ਦੇ ਇਸ਼ਤਿਹਾਰ ਦਿੱਤੇ, 90 92 95। ਸਭ ਤੋਂ ਉਹਦੇ ਹੱਕ 'ਚ ਬਿਆਨ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਨੇ ਦਿੱਤਾ, ਰੋਪੜ ਤੋਂ ਲੱਗਿਆ ਸੀ ਵੀ ਅਕਾਲੀ ਦਲ ਦਾ ਸਭ ਤੋਂ ਵਧੀਆ ਫੈਸਲਾ ਇਹ। ਸੋ ਉਹ ਜਦੋਂ ਤੁਸੀਂ ਵੋਟਾਂ ਦਾ ਸੌਦਾ ਕਰ ਲਿਆ, ਉਹਨਾਂ ਨੂੰ ਭੂਹੇ ਚੜਾ ਲਿਆ।
shiromani akali dal ਇੱਕ ਸਦੀ ਬੀਤਣ ਤੋਂ ਬਾਅਦ ਸਫ਼ਰ ਦੇ ਦੌਰਾਨ ਜਿਹੜਾ ਖਲਾਰਾ ਪਿਆ ਸਿਆਸੀ ਤੌਰ ਤੇ, ਉਹ ਸੰਭਲ ਨਹੀਂ ਰਿਹਾ।
ਇੱਕ ਬਾਗੀ ਧੜਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਰੂਪ 'ਚ ਮਾਫੀਨਾਮਾ ਦਿੰਦਾ ਹੈ, ਕਬੂਲਨਾਮਾ ਦਿੰਦਾ ਹੈ, ਉਸ ਵਿੱਚ ਤਿੰਨ ਚਾਰ ਨੁਕਤੇ ਤਾਂ ਕੀਤੇ ਗਏ ਸਾਂਝੇ, ਕਿਹੜੀ ਗੱਲ ਦੇ ਉੱਤੇ ਨਜ਼ਰ ਤੱਕ ਨਹੀਂ ਪਾਈ ਗਈ। ਬਾਗੀ ਧੜਾ ਵੀ ਹਾਲੇ ਵੀ ਕਿਹੜੀ ਗੱਲ ਸਮਝਣ ਨੂੰ ਤਿਆਰ ਨਹੀਂ ਹੈ। ਔਰ Sukhbir Singh Badal ਦੀਆਂ ਵਧੀਆਂ ਚੁਣੌਤੀਆਂ ਦੇ ਦੌਰਾਨ ਜੋ ਮਾਹੌਲ ਬਣਿਆ ਸਿਆਸੀ ਤੌਰ ਤੇ shiromani akali dal ਦੇ, ਇਸ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ ਵਿਸਥਾਰਪੂਰਵਕ ਕਿ ਇਸ ਦੇ ਉੱਤੇ ਕੀ ਕੀ ਨਜ਼ਰੀਆ ਕਿਸ ਦਾ ਆ ਰਿਹਾ। ਮਾਲਵਿੰਦਰ ਸਿੰਘ ਮਾਲੀ ਜੀ ਸਾਡੇ ਨਾਲ ਬੈਠੇ ਨੇ, ਜਿਹੜੇ ਬੇਬਾਕੀ ਦੇ ਨਾਲ ਇਹਨਾਂ ਮਸਲਿਆਂ ਦੇ ਉੱਤੇ ਆਪਣੀ ਗੱਲਬਾਤ ਰੱਖਦੇ ਆ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਪਹਿਲੀ ਨਜ਼ਰੇ ਤੁਹਾਡੇ ਕੋਲ ਵੀ ਉਹ ਜਿਹੜਾ ਮਾਫੀਨਾਮਾ ਪਹੁੰਚ ਗਿਆ ਹੋਵੇਗਾ, ਤੁਸੀਂ ਵੀ ਪੜ੍ਹ ਲਿਆ ਹੋਣਾ ਔਰ ਬਿਆਨ ਵੀ ਜਿਹੜੇ ਆ ਮੀਡੀਆ ਦੇ ਜ਼ਰੀਏ ਤੁਹਾਡੇ ਤੱਕ ਪੁੱਜੇ ਹੋਣਗੇ। ਇੱਥੇ ਹੁਣ shiromani akali dal ਵਾਲਿਆਂ ਦਾ ਬਾਗੀ ਧੜਾ ਅਸੀਂ ਕਹਿ ਲਈਏ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅੱਜ ਕੱਲ੍ਹ ਅਗਵਾਈ ਕਰ ਰਿਹਾ ਉਹਦੀ, ਜਿੱਥੇ ਉਹਨਾਂ ਨੇ ਲਿਖਤੀ ਮਾਫੀਨਾਮਾ ਮੰਗਿਆ, ਪਹਿਲੀ ਨਜ਼ਰੇ ਪੜ੍ਹਦੇ ਸਾਰ ਤੁਹਾਡੇ ਮਨ 'ਚ ਕੀ ਚੱਲ ਰਿਹਾ ਸੀ?
ਪਹਿਲੀ ਗੱਲ ਤਾਂ ਮੈਂ ਇਹੀ ਸਮਝਦਾ ਕਿ ਹੁਣ ਤੱਕ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਅਕਾਲ ਤਖਤ ਇਹ ਮਿਲ ਕੇ ਜਿਹੜੇ ਬੁੱਕਲ ਚ ਰੋੜੀ ਭੰਨਦੇ ਰਹੇ ਨਾ, ਉਹ ਰਾਹ ਤੋਂ ਇਹਨਾਂ ਨੇ ਮੋੜਾ ਪਾ ਲਿਆ। ਉਹਨਾਂ ਨੇ ਦੇਖ ਲਿਆ ਵੀ ਉਸ ਤਰ੍ਹਾਂ ਨਾ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ ਵੀ ਇਹ ਕੰਮ ਨਹੀਂ ਚੱਲਣਾ, ਲੋਕਾਂ ਦੀ ਕਚਹਿਰੀ ਤੇ ਜਾਣਾ ਪੈਣਾ, ਕਿਉਂਕਿ ਲੋਕਾਂ ਨੇ ਮਤਲਬ ਰਗੜ ਤੇ ਇੱਕ ਹਿਸਾਬ ਨਾਲ ਸਾਰੇ ਮੰਨਦੇ ਨੇ ਇਹ ਗੱਲ ਦਾ। ਇਸ ਪ੍ਰਸੰਗ ਦੇ ਵਿੱਚ ਅਕਾਲ ਤਖਤ ਸਾਹਿਬ ਅੱਗੇ ਜਾਣਾ ਜਾਂ ਲੋਕਾਂ ਦੇ ਸਾਹਮਣੇ ਮਸਲੇ ਲਿਆਉਣਾ ਵੀ ਭਾਈ ਵੱਡੇ ਰੌਲੇ ਨੇ, ਆਪਦੇ ਆਪ 'ਚ ਚੰਗੀ ਗੱਲ ਆ, ਕਿਉਂਕਿ ਤੁਰਾਂਗੇ ਤਾਂ ਬਾਟ ਮੁੱਕੂ ਨਾ ਦੂਜੀ ਗੱਲ, ਜਦੋਂ ਇਹ ਮੈਂ ਸਾਰਾ ਪੜ੍ਹਿਆ, ਪਹਿਲਾਂ ਵੀ ਮੈਂ ਕਹਿ ਰਿਹਾ ਸੀ ਵੀ ਅਸਲ 'ਚ ਸਾਰੀਆਂ ਧਿਰਾਂ ਨੇ ਜਿਹੜੀਆਂ ਨਾ 1996 ਤੋਂ ਲੈ ਕੇ ਜਦੋਂ ਤੋਂ parkash singh badal ਨੇ ਅਕਾਲੀ ਦਲ ਦਾ ਜਿਹੜਾ ਜਿਹਨੂੰ ਆਪਾਂ ਕਹਿ ਦਈਏ ਰਾਹ ਸੀ, ਧਰੂ ਤਾਰੇ ਵਰਗਾ ਰਾਹ ਸੀ, ਗੁਰੂ ਗ੍ਰੰਥ ਸਾਹਿਬ ਤੋਂ ਰੋਸ਼ਨੀ ਲੈ ਕੇ ਜਿਹੜਾ ਚਮਕਦਾ ਰਾਹ ਸੀ, ਜਦੋਂ ਤੇ ਹਨੇਰਾ ਫੈਲਾਉਣਾ ਸ਼ੁਰੂ ਕੀਤਾ ਨਾ, ਉਦੋਂ ਤੋਂ ਅਸਲ 'ਚ ਸਾਰੇ ਸਿਆਪੇ ਪੈਦਾ ਹੁੰਦੇ ਗਏ, ਇੱਕ ਤੋਂ ਬਾਅਦ ਦੂਜੇ ਤੋਂ ਬਾਅਦ ਦੂਜਾ ਤੀਜਾ।
ਜੀ।
ਵਾਰ-ਵਾਰ ਮੈਂ ਕਹਿੰਦਾ ਵੀ ਸ਼ੁਰੂ ਉੱਥੋਂ ਹੋਇਆ, ਵਾਜਪਾਈ ਸਰਕਾਰ ਨੂੰ, ਪਾਰਟੀ ਨੂੰ ਤੇ ਟੌਹੜਾ ਸਾਹਿਬ ਨੂੰ ਬਿਨਾਂ ਭਰੋਸਾ ਚ ਲਏ ਬਿਨਾਂ ਸ਼ਰਤ ਹਮਾਇਤ ਦੇਣਾ ਤੇ ਕਾਸ਼ੀ ਰਾਮ ਨਾਲ ਵਿਸ਼ਵਾਸਘਾਤ ਕਰਕੇ ਸਿਆਸੀ ਜਿਹੜਾ ਚੋਣ ਸਮਝੌਤਾ ਸੀ ਉਹ ਤੋੜਨਾ। ਉਹਦੀਆਂ ਸਾਰੀਆਂ ਆਖਰ ਦੇ ਵਿੱਚ ਆ ਕੇ ਕੀ ਹੋਇਆ, ਜਿਨ੍ਹਾਂ ਨੇ ਬਿਨਾਂ ਸ਼ਰਤ ਹਮਾਇਤ ਜਿਨ੍ਹਾਂ ਨੂੰ ਦਿੱਤੀ ਸੀ ਉਹਨਾਂ ਨੇ ਚੋਣ ਗੱਠਜੋੜ ਲਈ ਸ਼ਰਤਾਂ ਲਾਤੀਆਂ। ਜਿਨ੍ਹਾਂ ਨਾਲ ਵਿਸ਼ਵਾਸਘਾਤ ਕੀਤਾ ਸੀ ਉਦੋਂ ਕਾਸ਼ੀ ਰਾਮ ਦੀ ਬਸਪਾ ਸੀ, ਉਹ ਹੁਣ ਵਾਲੀ ਨਹੀਂ ਸੀ, ਹੁਣ ਤਾਂ ਮਾਇਆਵਤੀ ਦੀ ਬਸਪਾ। ਇਹਨਾਂ ਨਾਲ ਤੁਸੀਂ ਦੇਖ ਲਓ ਗੱਠਜੋੜ ਹੋ ਗਿਆ, ਗੱਠਜੋੜ ਟੁੱਟ ਗਿਆ, ਗੱਠਜੋੜ ਹੋ ਗਿਆ, ਗੱਠਜੋੜ ਟੁੱਟ ਗਿਆ। ਤੇ ਬੌਂਦਲਿਆ ਹੋਇਆ ਸੁਖਬੀਰ ਨੇ ਜਿਹੜਾ ਸਭ ਤੋਂ ਇੱਕ ਵੱਡੀ ਬੱਜਰ ਗਲਤੀ ਕੀਤੀ ਆ, ਮੁੜ ਕੇ ਸਾਂਝ ਪਾ ਲਈ ਬਸਪਾ ਨਾਲ। ਪੰਜ ਜਿਮਨੀ ਚੋਣਾਂ ਨੇ, ਦੋ ਤੇ ਉਹ ਲੜਨਗੇ ਰਿਜ਼ਰਵ ਤੇ, ਤਿੰਨ ਤੇ ਲੜਨਗੇ। ਆਪਦੇ ਉਮੀਦਵਾਰ ਨੂੰ ਚੋਣ ਨਿਸ਼ਾਨ ਦਿੱਤੇ ਹੋਏ ਨੂੰ ਬੇਦਾਵਾ ਦੇਤਾ, ਹਾਥੀ ਵਾਲੇ ਉਮੀਦਵਾਰ ਨੂੰ ਅਪਣਾ ਲਿਆ।
ਉਹ ਤਾਂ ਇਸ ਧਿਰ ਬਾਰੇ ਪਤਾ ਲੱਗਦਾ। ਦੂਜੀ ਗੱਲ, ਇਹ ਜਿਹੜਾ ਮਾਫੀਨਾਮਾ, ਇਹਦੇ ਵਿੱਚ ਪਹਿਲੀ ਸਰਕਾਰ ਆ ਜਿਹੜੀ ਜਿੱਥੋਂ ਵੱਡੀ ਗੜਬੜ ਕੀਤੀ ਆ, ਜਿਹੜਾ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਲੋਕਾਂ ਨਾਲ, ਉਹ ਹਿੱਸਾ ਹੀ ਛੱਡਤਾ। 2007 ਤੋਂ ਸ਼ੁਰੂ ਕੀਤਾ। ਇੰਨੇ ਚਿਰ ਬਾਅਦ ਤੁਹਾਡੀ ਸਰਕਾਰ ਬਣੀ ਸੀ, ਚੋਣ ਮੈਨੀਫੈਸਟੋ 'ਚ ਲੋਕਾਂ ਨਾਲ ਵਾਅਦੇ ਕੀਤੇ ਸੀ। ਸਭ ਤੋਂ ਵੱਡਾ ਵਾਅਦਾ ਇਹੀ ਸੀ ਨਾ ਵੀ ਜਿੰਨਾ ਜ਼ੁਲਮ ਹੋਇਆ ਉਹਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਤੋਂ ਜਾਂਚ ਕਰਵਾਵਾਂਗੇ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜੇ ਕਰਾਂਗੇ।
ਤੇ ਉਸ ਸਾਰੇ ਕਾਸੇ ਦਾ ਜ਼ਿਕਰ ਕੀਤਾ ਤੇ ਹੋਇਆ ਮਾਫੀਨਾਮੇ 'ਚ? ਜ਼ਿਕਰ ਦੇ ਵਿੱਚ ਕਮੀ ਹੈ?
ਬਿਲਕੁਲ ਹੀ ਨਹੀਂ ਜ਼ਿਕਰ ਕੀਤਾ ਉਹਦਾ। ਇੱਕ ਆਖਰ ਦੇ ਵਿੱਚ ਰੈਫਰੈਂਸ ਵਜੋਂ ਜ਼ਿਕਰ ਕੀਤਾ ਥੋੜਾ ਜਿਹਾ, ਮੈਂ ਉਹਦੀ ਵੀ ਗੱਲ ਕਰਦਾ। ਉਹ ਜ਼ਿਕਰ ਇਹ ਸੀ ਵੀ ਜਾਂਚ ਕਰਵਾਵਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਇਸੇ ਸਮੇਂ ਦਾ ਨਾ ਪਹਿਲਾਂ ਖਾਲੜੇ ਵਾਲਾ ਕੇਸ ਤੁਹਾਡੇ ਸਾਹਮਣੇ ਆਇਆ ਹੋਇਆ ਸੀ। ਉਸ ਸਮੇਂ ਦੌਰਾਨ ਭਾਈ ਕੌਂਕੇ ਦੀ ਜਾਂਚ ਰਿਪੋਰਟ ਵੀ ਸਾਹਮਣੇ ਆ ਗਈ ਸੀ। ਵਿਧਾਨ ਸਭਾ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੀ ਹਾਜ਼ਰੀ ਦੇ ਵਿੱਚ ਸਵਾਲ ਪੁੱਛਿਆ ਜਦੋਂ ਆਪਣੇ ਬੁਢਲਾਡੇ ਤੋਂ ਹਰਦੇਵ ਅਰਸ਼ੀ ਨੇ, ਕਾਮਰੇਡਾਂ ਦਾ ਵਿਧਾਇਕ ਸੀ, ਬਾਦਲ ਸਾਹਿਬ ਇੱਕ ਆ ਵੱਡਾ ਵਾਅਦਾ ਕੀਤਾ ਸੀ ਲੋਕਾਂ ਨਾਲ, ਜਿਹੜਾ ਜ਼ੁਲਮ ਹੋਇਆ, ਉਜਾੜੇ ਹੋਏ ਨੇ, ਲੁੱਟਾਂ ਖੋਹਾਂ ਹੋਈਆਂ ਨੇ, ਕਤਲੇਆਮ ਹੋਇਆ, ਉਹਨਾਂ ਦੀ ਜਾਂਚ ਕਰਾਉਣ ਲਈ ਕਮਿਸ਼ਨ ਬਿਠਾਉਣਾ ਸੀ, ਉੱਚ ਪੱਧਰੀ ਅਦਾਲਤੀ ਕਮਿਸ਼ਨ। ਉਹਦਾ ਕੀ ਬਣਿਆ? ਵਿਧਾਨ ਸਭਾ ਦੇ ਰਿਕਾਰਡ ਤੇ ਦਰਜ ਆ, ਕਾਕਾ ਜੀ ਬੀਤੇ ਤੇ ਪਾਓ ਮਿੱਟੀ, ਦੱਬੇ ਮੁਰਦੇ ਫਰੋਲ ਕੇ ਕੀ ਕਰਾਂਗੇ, ਆਓ ਆਪਾਂ ਅੱਗੇ ਵਧੀਏ। ਫਿਰਕੂ ਅਮਨ ਸ਼ਾਂਤੀ ਤੇ ਆਪਸੀ ਭਾਈਚਾਰੇ ਦੇ ਨਾਰਾ ਲਾ ਲਿਆ। ਤੇ ਉਹ ਜ਼ਖਮ ਤੁਹਾਨੂੰ ਪਤਾ, ਪੰਜਾਬ ਨਿੱਜੀ ਲੜਾਈਆਂ 'ਚ ਵੀ ਤਿੰਨ ਤਿੰਨ ਪੀੜ੍ਹੀਆਂ ਬਾਅਦ ਬਦਲੇ ਹੁੰਦੇ ਸੀ, ਜਿਹੜੀਆਂ ਪਿੰਡਾਂ 'ਚ ਲੜਾਈਆਂ ਹੁੰਦੀਆਂ ਸੀ। ਜੇ ਕੋਈ ਕਹਿੰਦਾ ਨਹੀਂ ਤੇਰਾ ਪੜਦਾਦਾ ਮਾਰਿਆ ਸੀ, ਇਹਦੇ ਪੜਦਾਦੇ ਨੇ, ਵਿੱਚ ਜਾਕ ਹੁੰਦਾ ਬਦਲਾ ਲੈ ਲੈਂਦੇ ਸੀ। ਤੇ ਪੰਜਾਬ ਉਹ ਜ਼ਖਮ ਕਿਵੇਂ ਭੁੱਲ ਜੂ? ਉਹ ਇੱਕ ਗੀਤ ਦੀ ਲਾਈਨ ਆ ਨਾ, ਪੁੱਤਰ ਮੋਏ ਨਾ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ। ਉਹ ਦਰਦ ਹੁਣ ਛਲਕਿਆ ਨਾ ਖਡੂਰ ਸਾਹਿਬ ਰਾਹੀਂ ਤੇ ਫਰੀਦਕੋਟ ਦੇ ਰਾਹੀਂ, ਉਹ ਦਰਦ ਦੀ ਥਾਹ ਪਾਉਣ ਲਈ ਇਹਦੇ ਵਿੱਚ ਕੋਈ ਗੱਲ ਨਹੀਂ।
ਜਿਹੜੀਆਂ ਚਾਰ ਨੁਕਤਿਆਂ 'ਚ ਮਾਫੀ ਮੰਗੀ ਗਈ ਹੈ, ਚਾਰ ਪੁਆਇੰਟ ਬਣਾ ਕੇ ਲਿਖ ਕੇ ਦਿੱਤੇ ਗਏ ਜਥੇਦਾਰ ਸਾਹਿਬ ਨੂੰ, ਉਸ ਤੋਂ ਤੁਹਾਨੂੰ ਤਸੱਲੀ ਲੱਗਦੀ ਹੈ ਕਿ ਘੱਟੋ ਘੱਟ ਆਹ ਤਾਂ ਚਲੋ ਕਬੂਲਿਆ ਇਹਨਾਂ ਨੇ ਪਹਿਲੀ ਵਾਰੀ ਲਿਖਤੀ ਰੂਪ 'ਚ?
ਉਹ ਵੀ ਅਸਪਸ਼ਟ ਨੇ। ਮੰਨ ਲਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ, ਸਿਰਫ ਇਹ ਨਹੀਂ ਹੈ ਵੀ ਬੇਅਦਬੀ ਹੋ ਗਈ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਅਸੀਂ ਫੜ ਨਹੀਂ ਸਕੇ। ਬੇਅਦਬੀ ਦੇ ਦੋਸ਼ੀਆਂ ਨੂੰ ਤੁਸੀਂ ਬਰੀ ਕੀਤਾ। ਤੁਹਾਡੀ ਸਰਕਾਰ ਨੇ ਜਦੋਂ ਪੁਲਿਸ ਹੈੱਡਕੁਆਟਰ 'ਚ ਪ੍ਰੈਸ ਕਾਨਫਰੰਸ ਕੀਤੀ ਸੀ, ਪੁਲਿਸ ਅਫਸਰਾਂ ਦੇ ਨਾਲ ਸੁਖਬੀਰ ਬਾਦਲ ਨੇ ਜਦੋਂ ਪੰਜ ਗਰਾਈ ਵਾਲੇ ਦੋ ਭਰਾ ਫੜੇ ਸੀ ਤੇ ਕਿਹਾ ਸੀ, ਉਹਨਾਂ ਦਾ ਲਿੰਕ ਜੁੜਿਆ ਸੀ ਆਸਟ੍ਰੇਲੀਆ ਨਾਲ, ਵਿਦੇਸ਼ਾਂ ਦੇ ਨਾਲ, ਤੇ ਕਿਹਾ ਸੀ ਬਾਬੇ ਦੀ ਮਿਹਰ ਨਾਲ ਮਸਲਾ ਹੱਲ ਹੋ ਗਿਆ, ਹੱਲ ਹੋਣ ਦਾ ਐਲਾਨ ਕੀਤਾ ਸੀ। ਤੇ ਸੁਖਬੀਰ ਨੇ ਕਿਹਾ ਸੀ ਮੈਂ ਗੁਰਦੁਆਰਾ ਨਾਢਾ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਧੰਨਵਾਦ ਕਰਨ ਲੱਗਿਆ। ਆਹ ਰਾਹ ਤੋਰਿਆ ਸੀ ਤੁਸੀਂ ਉਹਨੂੰ ਹੱਲ ਕਰਨ ਲਈ। ਫੇਰ ਦੂਜਾ ਸਵਾਲ ਹੈ, ਹੋਈ ਕਿਉਂ?
ਹੁਣ ਮੇਰੇ ਤਾਂ ਆਪ ਦੇ ਗੱਲਾਂ ਯਾਦ ਨੇ ਨਾ ਜੀ, ਜਦੋਂ 2007 ਦੀ ਚੋਣਾਂ ਜਿੱਥੋਂ ਇਹਨਾਂ ਨੇ ਸ਼ੁਰੂ ਕੀਤਾ, ਉਦੋਂ ਸਿਰਸੇ ਵਾਲਿਆਂ ਨੇ ਕਾਂਗਰਸ ਨੂੰ ਹਮਾਇਤ ਦਿੱਤੀ ਹੋਈ ਸੀ। ਸੁਖਬੀਰ, ਮੇਰੀ ਡਿਊਟੀ ਚੰਡੀਗੜ੍ਹ ਸੀ, ਅਖਬਾਰਾਂ 'ਤੇ ਜਿਹੜੀਆਂ ਮੁੱਲ ਦੀਆਂ ਖਬਰਾਂ ਲੱਗਦੀਆਂ ਹੁੰਦੀਆਂ ਉਹ ਲਿਖਣ ਤੇ। ਰੈਡੀਸਨ ਹੋਟਲ 'ਚ ਸੁਖਬੀਰ ਆਇਆ, ਉੱਥੇ ਰੈਲੀਆਂ ਸੀ, ਗੱਲਬਾਤ ਕੀਤੀ, ਮੈਨੂੰ ਗੱਡੀ 'ਚ ਨਾਲ ਬਿਠਾ ਲਿਆ। ਮੈਂ ਕਿਹਾ ਤੁਸੀਂ ਸਰਸੇ ਵਾਲੇ ਸਾਧ ਵਾਲੀ ਜਿਹੜਾ ਮਾਮਲਾ ਉਹਨੂੰ ਗਲਤ ਤਰੀਕੇ ਨਾਲ ਹੈਂਡਲ ਕਰ ਰਹੇ ਹੋ, ਕਿਵੇਂ ਕਰਨਾ ਚਾਹੀਦਾ? ਇਹਨਾਂ ਨੇ ਜੇਤਲੀ ਭੇਜਿਆ ਜਾਂ ਹੋਰ ਭੇਜਿਆ। ਮੈਂ ਕਿਹਾ ਵੀ ਤੁਸੀਂ ਆਪ ਜਾਓ ਉੱਥੇ, ਉਦੋਂ ਛੇਕਿਆ ਨਹੀਂ ਹੋਇਆ ਸੀ, ਤੁਸੀਂ ਜਾ ਕੇ ਮੀਡੀਆ ਨੂੰ ਨਾਲ ਲੈ ਜਾਓ, ਅੰਦਰ ਜਾ ਕੇ ਕਹੋ ਵੀ ਜੇ ਤੁਸੀਂ ਸਾਡਾ ਬਾਈਕਾਟ ਕਰਨਾ, ਕਾਂਗਰਸ ਨੂੰ ਵੋਟਾਂ ਪਾਉਣੀਆਂ, ਤਾਂ ਕੀ ਅਸੀਂ ਵੋਟਾਂ 'ਚੋਂ ਬਾਹਰ ਹੋ ਜਾਈਏ? ਮੈਂ ਕਿਹਾ ਉਹਨੇ ਇਹੀ ਕਹਿਣਾ, ਮੇਰਾ ਕੋਈ ਹੁਕਮ ਨਹੀਂ ਜੀ, ਐਂ ਕਹਿੰਦਾ ਹੁੰਦਾ ਸੀ ਉਹ, ਮੇਰਾ ਕੋਈ ਫੈਸਲਾ ਨਹੀਂ, ਮੈਂ ਕੋਈ ਸੰਗਤ ਨੂੰ ਨਹੀਂ ਕਹਿੰਦਾ, ਉਹ ਤੁਸੀਂ ਰਿਕਾਰਡ ਕਰ ਲਿਓ ਜਾਂ ਬਾਹਰ ਆ ਕੇ ਉਹਦੀ ਕਹਿ ਦਿਓ ਅਸੀਂ ਬਾਬਾ ਜੀ ਨੂੰ ਮਿਲਿਆ, ਕੋਈ ਹੁਕਮ ਨਹੀਂ। ਕਹਿੰਦੇ ਛੱਡੋ ਛੱਡੋ ਮਾਲੀ ਸਾਹਿਬ, ਇਹ ਤੁਸੀਂ ਸਾਡੇ ਤੇ ਛੱਡੋ। ਇਹਨਾਂ ਨੇ ਫਿਰ ਕੀ ਕੀਤਾ, ਇੱਕ ਦਿਨ ਪਹਿਲਾਂ ਇਸ਼ਤਿਹਾਰ ਲਵਾਤੇ। ਮੈਨੂੰ ਮਾੜੀ ਜਿਹੀ ਭਿਣਕ ਪੈ ਗਈ ਸੀ, ਮੈਂ ਕਿਹਾ ਉਹਨਾਂ ਦਾ ਆਪਦਾ ਅਖਬਾਰ ਆ, ਚਾਹੇ ਸਾਰੇ ਅਖਬਾਰਾਂ 'ਤੇ ਇਸ਼ਤਿਹਾਰ, ਉਹਨਾਂ ਦੀ ਕੰਨਾ ਬਾਟੀ ਕੁਰਰਾ ਜਿਹੜੀ ਉਹ ਬੜੀ ਮਜ਼ਬੂਤ ਆ, ਉਹਦਾ ਫਾਇਦਾ ਨਹੀਂ ਹੋਣਾ। ਚਲੋ ਸਰਕਾਰ ਚਾਹੇ ਮਤਲਬ ਬਣ ਗਈ ਇਹਨਾਂ ਦੀ, ਪਰ ਉਹ ਮਸਲਾ ਹੱਲ ਨਹੀਂ ਹੋਇਆ। ਤੁਸੀਂ ਉਹਨਾਂ ਨੂੰ ਬਚਾਉਣ ਖਾਤਰ ਯਤਨ ਕੀਤਾ, ਨੰਬਰ 1। ਨੰਬਰ 2, behbal kalan ਦੇ ਵਿੱਚ ਅਣਪਛਾਤੀ ਪੁਲਿਸ ਦੇ ਖਿਲਾਫ FIR ਸੀ, ਤੁਸੀਂ ਇਨਸਾਫ ਦੀ ਥਾਂ ਫੇਰ ਵੋਟਾਂ ਦੀ ਸਿਆਸਤ ਕੀਤੀ। ਸਰਸੇ ਵਾਲੇ ਸਾਧ ਨੇ ਜਿਹੜਾ ਡਫਾਂਗ ਰਚਿਆ, ਵੈਸੇ ਸਿੱਖੀ ਦੇ ਵਿੱਚ ਤਾਂ ਗੁਰੂ ਦੀ ਨਕਲ ਦਾ ਕੋਈ ਸਵਾਲ ਹੀ ਨਹੀਂ ਹੈਗਾ, ਮਤਲਬ ਬੁੱਤ ਪੂਜਾ, ਬਸਤਰ ਕੀ ਸੀ, ਉਹਨਾਂ ਦੀ ਕੋਈ ਗੱਲ ਇਹ ਹੈ ਨਹੀਂ। ਚਲੋ ਤੁਸੀਂ ਕਿਹਾ ਨਾ ਉਹਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਸੀ, ਉਹ ਇਸ਼ੂ ਤੁਸੀਂ ਬਣਾ ਲਿਆ, ਬਣਾਇਆ ਇਸ ਕਰਕੇ ਵੀ ਸਰਸੇ ਵਾਲਿਆਂ ਨੂੰ ਠੋਕਣਾ, ਬਦਲਾ ਲੈਣਾ ਵੋਟਾਂ ਦੇ ਵਿੱਚ।
ਬਦਲਾ ਲੈਣਾ,
ਦੂਜਾ ਸਿੱਖਾਂ ਦੀ ਅੱਡ ਪਾਲਾਬੰਦੀ ਹੋਊਗੀ, ਉਹ ਮਸਲਾ ਬਣਾਇਆ, ਕੇਸ ਦਰਜ ਹੋਇਆ, ਤੁਹਾਨੂੰ ਪਤਾ। ਅਕਾਲ ਤਖਤ ਸਾਹਿਬ ਨੇ ਉਹਦੇ ਖਿਲਾਫ ਹੁਕਮਨਾਮਾ ਜਾਰੀ ਕਰਨ ਦੀ ਥਾਂ ਸਮੁੱਚੇ ਫਿਰਕੇ ਖਿਲਾਫ ਕਰਤਾ, ਫਿਰਕੇ ਖਿਲਾਫ ਕਰਤਾ, ਫਿਰਕਾ ਇਕਜੁੱਟ ਹੋ ਗਿਆ ਤੇ ਮੁੜ ਕੇ ਫਿਰ ਕੀ ਸਿੱਟੇ ਨਿਕਲੇ? ਫਿਰ ਤੁਹਾਨੂੰ ਲੱਗਿਆ ਵੀ ਉਹਨਾਂ ਦੀ ਵੋਟਾਂ ਦੀ ਲੋੜ ਆ, ਫਿਰ ਉਹ ਕੇਸ ਵੀ ਵਾਪਸ ਲੈ ਲਿਆ।
ਉਹ ਕੇਸ ਵਾਪਸ ਕਰਨ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ ਉਸ ਮਾਫੀਨਾਮੇ 'ਚ, ਕਹਿੰਦੇ Sukhbir Singh Badal ਦੇ ਕਰਕੇ ਹੋਇਆ। ਜੇ ਤੁਸੀਂ ਇਸ ਦੀ ਸਪਸ਼ਟੀਕਰਨ ਲੈਣਾ ਤੇ ਤਤਕਾਲੀ ਜਥੇਦਾਰ ਨੂੰ ਸਪਸ਼ਟੀਕਰਨ ਲੈ ਲਓ ਬੁਲਾ ਕੇ।
15 ਦਾ ਕੇਸ ਵਾਪਸ ਲਿਆ ਜੀ, ਅੱਜ 10ਵਾਂ ਸਾਲ ਲਗਭਗ ਚੜ੍ਹਨ ਵਾਲਾ, 10 ਸਾਲ ਹੋ ਗਏ। ਕੋਈ ਇੱਕ ਬੰਦਾ ਕਹੇ ਇਹਨਾਂ ਚੋਂ ਵੀ ਇਹਨਾਂ ਨੇ ਉਹਦਾ ਵਿਰੋਧ ਕੀਤਾ? ਜਾਂ ਇਹ ਹੁਣ ਮੈਂ ਚੀਮਾ ਸਾਹਿਬ ਨੂੰ ਕਿਸੇ ਨੇ ਸਵਾਲ ਪੁੱਛਿਆ ਸਰਸਾ ਸਾਧ ਨੂੰ ਮਾਫੀ ਦੇਣ ਵਾਲਾ ਮਾਮਲਾ, ਉਹਨੇ ਸਵਾਲ ਹੀ ਬਦਲਤਾ, ਕਹਿੰਦਾ ਕਿਹਨੇ ਦਿੱਤੀ ਸੀ ਮਾਫੀ ਸਰਸਾ ਸਾਧ ਨੂੰ? ਅਕਾਲ ਤਖਤ ਨੇ ਦਿੱਤੀ ਸੀ ਨਾ, ਆਪ ਜਵਾਬ ਦਿੱਤਾ। ਇਹਦਾ ਮਤਲਬ ਤੁਸੀਂ ਅਕਾਲ ਤਖਤ ਦੇ ਉੱਤੇ ਸਵਾਲ ਉਠਾ ਰਹੇ ਹੋ, ਸੋਚ ਲਓ। ਹੁਣ ਐਂਕਰਾਂ ਨੂੰ ਪਤਾ ਨਹੀਂ ਇਤਿਹਾਸ ਦਾ, ਘਟਨਾਵਾਂ ਦਾ ਪਤਾ ਨਹੀਂ। ਸਵਾਲ ਤਾਂ ਇਹ ਸੀ ਵੀ ਕੀ ਜਥੇਦਾਰ ਸਿੰਘ ਸਾਹਿਬਾਨ ਤੁਸੀਂ ਕੋਠੀ ਬੁਲਾਏ ਕਿ ਨਾ?
ਨਹੀਂ ਬੁਲਾਇਆ।
ਕੋਠੀ ਬੁਲਾ ਕੇ ਉਹਨਾਂ ਨੂੰ ਕਿਹਾ ਜਾਂ ਨਾ ਕਿਹਾ? ਫੇਰ ਚਿੱਠੀ ਹਿੰਦੀ 'ਚ ਲਿਖੀ, ਪੰਜਾਬੀ 'ਚ ਲਿਖੀ। ਪ੍ਰਗਟ ਸਿੰਘ ਨੇ ਵੀ ਕਿਹਾ ਇੱਕ ਥਾਂ ਤੇ, ਕਹਿੰਦਾ ਬੜਾ ਖੁਸ਼ ਹੋਏ ਆਉਂਦੇ ਸੀ ਇਹ ਚੀਮਾ ਤੇ ਬਾਦਲ ਵੀ ਸਰਸੇ ਵਾਲਾ ਮਸਲਾ ਵੀ ਹੱਲ ਕਰ ਲਿਆ। ਕਹਿੰਦਾ ਮੈਂ ਕਿਹਾ ਕਿਤੇ ਪੁੱਠਾ ਨਾ ਪੈ ਜੇ। ਕਹਿੰਦੇ ਯਾਰ ਤੂੰ ਐਵੇਂ ਸਵਾਲ, ਤੂੰ ਮਾੜਾ ਹੀ ਸੋਚਦਾ, ਚੰਗਾ ਕਿਉਂ ਨਹੀਂ ਸੋਚਦਾ? ਫੇਰ ਉਹ ਤੇ 95 ਲੱਖ ਦੇ ਇਸ਼ਤਿਹਾਰ ਦਿੱਤੇ, 90, 92, 95, ਚਲੋ ਕੋਈ ਨਹੀਂ।
90 ਦੇ ਜ਼ਿਕਰ ਕੀਤਾ।
ਤੇ ਸਭ ਤੋਂ ਉਹਦੇ ਹੱਕ 'ਚ ਬਿਆਨ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਨੇ ਦਿੱਤਾ, ਰੋਪੜ ਤੋਂ ਲੱਗਿਆ ਸੀ, ਵੀ ਅਕਾਲੀ ਦਲ ਦਾ ਸਭ ਤੋਂ ਵਧੀਆ ਫੈਸਲਾ ਇਹ। ਸੋ ਉਹ ਜਦੋਂ ਤੁਸੀਂ ਵੋਟਾਂ ਦਾ ਸੌਦਾ ਕਰ ਲਿਆ, ਉਹਨਾਂ ਨੂੰ ਭੂਹੇ ਚੜਾ ਲਿਆ, ਉਹਨਾਂ ਦੀ ਉਹ ਗੋਡ ਮੈਸੇਂਜਰ ਪਤਾ ਨਹੀਂ ਕਿਹੜੀ ਫਿਲਮ ਆ ਗਈ, ਉਹਦੇ ਬੋਰਡਾਂ ਦੀ ਰਾਖੀ ਲਈ ਪੁਲਿਸ ਦਾ ਪਹਿਰਾ ਲਾਤਾ। ਤੇ ਉਹ ਉਹਨਾਂ ਨੇ ਚਾਂਭਲਿਆ ਹੋਇਆ ਨੇ ਵੀ ਸਾਡੇ ਗੁਰੂ ਦੀ ਨਹੀਂ ਇਹ ਫਿਲਮ ਚੱਲਣ ਦਿੰਦੇ। ਉਹਨਾਂ ਨੇ ਦੇਖ ਤਾਂ ਲਿਆ ਵੀ ਸਰਕਾਰ ਸਾਡੇ ਨਾਲ ਆ, ਪਾਰਟੀ ਸਾਡੇ ਨਾਲ ਆ, ਉਹਨਾਂ ਨੇ ਉਹਦੇ ਵਿੱਚ ਆ ਕੇ ਹਮਾਕਤ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ। ਮੈਂ ਨਹੀਂ ਕਹਿੰਦਾ ਇਹਨਾਂ ਨੇ ਕਰਾਈ, ਪਰ ਉਹ ਹਾਲਾਤ ਪੈਦਾ ਕਰਨ ਲਈ ਇਹ ਵੀ ਦੋਸ਼ੀ ਨੇ।
ਜਿਹੜੇ 13-14 ਲੀਡਰ ਅੱਜ ਗਏ, ਜਿਨ੍ਹਾਂ ਦਾ ਜ਼ਿਕਰ ਚਿੱਠੀ 'ਚ ਮਿਲਦਾ ਉਸ ਮਾਫੀਨਾਮੇ 'ਚ, ਉਹ ਕਹਿੰਦੇ ਕਿ ਛੇਤੀ ਛੇਤੀ ਸਜ਼ਾ ਲਾ ਦਿਓ, ਹੁਣ ਸਮਾਂ ਨਾ ਬਹੁਤਾ ਲਾਓ, ਸਾਡੇ ਮਨ ਤੇ ਬੋਝ ਬਹੁਤ ਵੱਡਾ ਹੈ, ਇਹ ਬੋਝ ਲਾਹ ਕੇ ਅਸੀਂ ਪਾਰਟੀ ਦੀ ਮੁੜ ਸੁਰਜੀਤੀ ਲਈ ਕੰਮ ਕਰਨਾ ਸਿਰ ਜੋੜ ਕੇ।
ਮੈਂ ਤੁਹਾਨੂੰ ਇਹੀ ਕਿਹਾ ਨਾ, ਜਿਹੜੇ ਉਹ ਵੱਡੇ ਵਾਅਦਿਆਂ ਤੋਂ ਮੁੱਕਰੇ। ਦੂਜਾ, ਇਹਦੇ ਨਾਲ ਕੇਂਦਰ ਸਰਕਾਰ ਨਾਲ ਕੀ ਸੰਬੰਧ ਨੇ ਅਕਾਲੀ ਦਲ ਦੇ, ਕੀ ਰਹੇ? ਬਿਨਾਂ ਸ਼ਰਤ ਹਮਾਇਤ ਦਿੱਤੀ, ਉਹਦੇ ਹੁਣ ਤੱਕ ਸਾਰੇ ਕਾਨੂੰਨਾਂ ਦੀ ਹਮਾਇਤ ਕੀਤੀ, ਜਿੰਨੇ ਉਹਨਾਂ ਨਾਲੋਂ ਨਾਤਾ ਤੋੜਨ ਤੋਂ ਬਾਅਦ ਵੀ ਇੱਕ ਕੌਮ ਤੇ ਇੱਕ ਚੋਣ ਦੀ ਹਮਾਇਤ ਕੀਤੀ, ਜਿਹੜਾ ਬਹੁਤ ਖਤਰਨਾਕ ਆ ਫੈਡਰਲ ਢਾਂਚੇ ਲਈ। ਜੰਮੂ ਕਸ਼ਮੀਰ ਦੀ ਤੋੜਨ ਦੀ ਹਮਾਇਤ ਕੀਤੀ। ਤੇ ਅੱਜ ਤਾਂ ਮਤਲਬ ਸਲਾਹਕਾਰ ਨੇ ਇਹਨਾਂ ਦੇ ਬੈਂਸ ਸਾਹਿਬ, ਉਹ ਵੀ ਇਹ ਕਹਿ ਰਹੇ ਨੇ ਕਿ ਜੰਮੂ ਦੇ ਸਿੱਖਾਂ ਦੀ ਮੰਗ ਸੀ ਕਿ ਧਾਰਾ 370 ਖਤਮ ਕੀਤੀ ਜਾਵੇ। ਮੁੱਦਾ ਇਹ ਸੀ ਵੀ ਧਾਰਾ 370 ਅਧੀਨ ਸਿੱਖਾਂ ਨੂੰ ਕੁਝ ਆਜ਼ਾਦੀਆਂ ਤੇ ਰੋਕ ਲੱਗਦੀ ਸੀ, ਉਹ ਰੋਕ ਖਤਮ ਕਰਨ ਦੀ ਗੱਲ ਸੀ। ਧਾਰਾ 370 ਖਤਮ ਕਰਨ ਦਾ ਦੋਸ਼ੀ ਤੁਸੀਂ ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਬਣਾ ਰਹੇ ਹੋ, ਹੁਣ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਰਹੇ ਹੋ ਵੀ ਉਹਨਾਂ ਨੇ ਸਾਡੇ ਕੋਲੇ ਆ ਕੇ ਇਹ ਕੀਤੀ। ਤੁਸੀਂ ਤਾਂ ਜਦੋਂ ਸੰਤ ਭਿੰਡਰਾਂ ਵਾਲਿਆਂ ਨੂੰ ਫਾਰੂਕ ਅਬਦੁੱਲਾ ਮਿਲਣ ਆਇਆ, ਤੁਸੀਂ ਤਾਂ ਸੰਤਾਂ ਨੇ ਸਾਰਿਆਂ ਨੇ ਬੈਠ ਕੇ ਉਦੋਂ ਅਖਬਾਰਾਂ 'ਚ ਫੋਟੋਆਂ ਛਪੀਆਂ ਸੀ। ਅਕਾਲੀ ਦਲ ਇਹ ਮੰਗ ਕਰਦਾ ਕਿ ਪੰਜਾਬ ਨੂੰ ਜੰਮੂ ਕਸ਼ਮੀਰ ਵਰਗੇ ਹੱਕ ਦਿੱਤੇ ਜਾਣ, ਧਾਰਾ 370 ਵਰਗੇ ਹੱਕ ਦਿੱਤੇ ਜਾਣ। ਤੁਸੀਂ ਤਾਂ ਉਹ ਮੰਗ ਕਰਦੇ ਸੀ। ਮਤਲਬ ਤੁਸੀਂ ਇੰਨਾ ਝੂਠ ਤੂਫਾਨ ਬੋਲ ਰਹੇ ਹੋ। ਮੁੜ ਕੇ ਕਹਿੰਦੇ ਜੀ ਕਾਮਨ ਮਿਨੀਮਮ ਪ੍ਰੋਗਰਾਮ ਤੈਅ ਕੀਤਾ ਸੀ ਵਾਜਪਾਈ ਨਾਲ। ਬੈਂਸ ਸਾਹਿਬ ਕਹਿੰਦੇ ਜਲੰਧਰ ਆਏ ਸੀ ਜੀ, ਮਿਲੇ ਸੀ। ਮੁਲਾਕਾਤ ਹੋਣੀ ਹੋਰ ਗੱਲ ਆ, ਕਾਮਨ ਮਿਨੀਮਮ ਪ੍ਰੋਗਰਾਮ ਕਰਨਾ ਹੋਰ ਗੱਲ ਆ। ਵਾਜਪਾਈ ਸਰਕਾਰ ਵੇਲੇ ਐਨਡੀਏ ਦਾ ਕਾਮਨ ਮਿਨੀਮਮ ਪ੍ਰੋਗਰਾਮ ਸੀ, ਇਹ ਸੀ ਵੀ ਤਿੰਨ ਮੁੱਦੇ ਨੇ ਜਿਹੜੇ ਆਰਐਸਐਸ ਤੇ ਭਾਜਪਾ ਦੇ, ਉਹ ਸਰਕਾਰ ਦੇ ਏਜੰਡੇ ਤੋਂ ਬਾਹਰ ਹੋਣਗੇ। ਧਾਰਾ 370 ਖਤਮ ਕਰਨਾ, ਬਾਬਰੀ ਮਸਜਿਦ ਦੀ ਥਾਂ ਰਾਮ ਮੰਦਿਰ ਬਣਾਉਣਾ, ਸਾਂਝਾ ਸਿਵਲ ਕੋਡ ਬਣਾਉਣਾ। ਉਦੋਂ ਬਾਅਦ ਤਾਂ ਕਿਤੇ ਪ੍ਰੋਗਰਾਮ ਹੀ ਨਹੀਂ ਬਣਿਆ ਐਨਡੀਏ ਦਾ। ਸੁਖਬੀਰ ਬਾਦਲ ਕਹਿੰਦਾ 10 ਸਾਲਾਂ 'ਚ ਮੋਦੀ ਨੇ ਕਦੇ ਐਨਡੀਏ ਦੀ ਮੀਟਿੰਗ ਨਹੀਂ ਸੱਦੀ। ਜਦੋਂ ਉਹਨਾਂ ਦੀ ਬਹੁ ਸੰਮਤੀ ਆ ਗਈ, ਉਹਨਾਂ ਨੇ ਉਹ ਕਾਮਨ ਮਿਨੀਮਮ ਪ੍ਰੋਗਰਾਮ ਤੋੜਿਆ ਤੇ ਤੁਸੀਂ ਸਾਥ ਦਿੱਤਾ।
ਤੁਸੀਂ ਤਾਂ ਜਿਹੜਾ CAA ਬਣਿਆ, ਸਿਟੀਜ਼ਨ ਅਮੈਂਡਮੈਂਟ ਐਕਟ, ਜਿਹਦੇ ਵਿੱਚ ਬਾਹਰਲੇ ਮੁਸਲਮਾਨਾਂ ਤੇ ਰੋਕ ਲੱਗੀ ਆ ਵੀ ਉਹ ਨਹੀਂ ਇੱਥੇ ਆ ਸਕਦੇ, ਤੁਸੀਂ ਤਾਂ ਉਹਦੀ ਵੀ ਹਮਾਇਤ ਕੀਤੀ ਆ। ਮਾੜਾ ਜਿਹਾ ਪੋਲਾ ਜਿਹਾ ਕਿਹਾ ਸੁਖਬੀਰ ਨੇ ਮੁਸਲਮਾਨਾਂ ਨੂੰ ਵੀ ਸ਼ਾਮਲ ਕਰ ਲੈਣਾ, ਬਹਿਸ ਤਾਂ ਉਹਨੂੰ ਜਾਇਜ਼ ਠਹਿਰਾਉਣ ਲੱਗ ਗਿਆ ਹੁਣ। ਸੁਖਬੀਰ ਨੇ ਕਿਹਾ ਸੀ, ਪਰ ਹੱਕ 'ਚ ਉਹਦੇ ਵੋਟ ਪਾਈ ਸੀ। ਉਹ ਮੁੱਦੇ ਭਾਜਪਾ ਦੇ ਨਾਲ ਜਿਹੜਾ ਤੁਸੀਂ ਟਰੈਕਟਰ ਮਗਰ ਟਰਾਲੀ ਵਾਂਗੂ ਚੱਲੇ ਹੋ, ਐਡਜੰਕਟ ਪਾਰਟ ਵਜੋਂ ਚੱਲੇ ਹੋ, ਉਹਦੀ ਸਜ਼ਾ ਜਿਹੜੀ ਭੁਗਤੀ ਪੈ ਰਹੀ ਆ ਪਾਰਟੀ ਨੂੰ, ਹੋਰ ਸਾਰੇ ਕਾਸੇ ਨੂੰ, ਉਹਦਾ ਵੀ ਕਿਤੇ ਇੱਥੇ ਜ਼ਿਕਰ ਨਹੀਂ। ਸੋ ਇਸ ਕਰਕੇ ਉਹ ਜਿਵੇਂ ਗੁਰੂ ਨਾਨਕ ਸਾਹਿਬ ਅਸਲ 'ਚ ਨਾ ਸਿੱਖ ਫਲਸਫੇ ਤੋਂ ਭਟਕੇ ਹੋਏ ਨੇ। ਸੇਧ ਗੁਰਬਾਣੀ ਦਿੰਦੀ ਆ ਹਰ ਇੱਕ ਮਸਲੇ ਦੀ। ਜਿਵੇਂ ਐਡਾ ਵੱਡਾ ਸੰਕਟ ਆ, ਬਹੁਤ ਵੱਡਾ, ਚਲੋ ਉਹ ਤਾਂ ਜੋ ਮਰਜ਼ੀ ਟਾਹਰਾਂ ਮਾਰੀ ਜਾਣ ਵੀ ਪਹਿਲਾਂ ਵੀ ਅੱਡ ਹੋ ਕੇ ਦੇਖ ਲਿਆ ਜੀ। ਜਦੋਂ ਪਹਿਲਾਂ ਅੱਡ ਹੋਏ ਸੀ, ਦੋ ਸਰਕਾਰਾਂ ਸੀ ਤੁਹਾਡੀਆਂ, ਕੇਂਦਰ 'ਚ ਵੀ ਇੱਥੇ, ਸ਼੍ਰੋਮਣੀ ਕਮੇਟੀ ਵੀ ਤੁਹਾਡੀ ਸ਼ਕਤੀਸ਼ਾਲੀ ਸੀ। ਉਦੋਂ ਬਾਅਦ ਤੁਸੀਂ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਭਾਈ ਰਣਜੀਤ ਸਿੰਘ ਨੂੰ ਲਾ ਕੇ, ਟੌਹੜਾ ਸਾਹਿਬ ਨੂੰ ਜਲੀਲ ਕਰਕੇ ਲਾਹਿਆ, ਅਸਤੀਫਾ ਨਹੀਂ ਮਨਜ਼ੂਰ ਕੀਤਾ, ਬੇਵਸਾਹੀ ਦਾ ਮਤਾ ਪਾਸ ਕਰਕੇ ਲਾਹਿਆ। ਉਦੋਂ ਬਾਅਦ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਦੀ ਤੁਸੀਂ ਜਾਨ ਕੱਢ ਲਈ, ਉਹ ਵੀ ਜੇਲ੍ਹ 'ਚ ਪਾ ਲਈ। ਪ੍ਰਧਾਨਗੀ ਤੇ ਮੁੱਖ ਮੰਤਰੀ ਤਾਂ ਪਹਿਲਾਂ ਤੁਹਾਡੇ ਕੋਲੇ ਸੀ, ਉਹਦਾ ਜੋ ਨੁਕਸਾਨ ਹੋਇਆ ਉਹਦਾ ਇੱਥੇ ਜ਼ਿਕਰ ਕਿੱਥੇ ਆ ਜੀ? ਇੱਕ ਜ਼ਿਕਰ ਚਲੰਤ ਜਿਹਾ ਹੈਗਾ ਵੀ ਇਜ਼ਹਾਰ ਆਲਮ ਜਿਹਨੇ ਐਂ ਕੀਤਾ, ਮੁਹੰਮਦ ਮੁਸਤਫਾ ਜਿਹਨੇ ਐਂ ਕੀਤਾ, ਆਲਮ ਸੈਨਾ ਬਣਾਈ, ਉਹਨਾਂ ਨੂੰ ਅਕਾਲੀ ਦਲ ਨੇ ਨਾਲ ਲਿਆ। ਇਜ਼ਹਾਰ ਆਲਮ ਦਾ ਜ਼ਿਕਰ ਕੀਤਾ ਇੱਥੇ,
ਸੁਮੇਧ ਸੈਣੀ ਦਾ ਤੇ ਇਜ਼ਹਾਰ ਆਲਮ ਦਾ।
ਮੈਂ ਕਹਿੰਦਾ ਸੁਮੇਧ ਸੈਣੀ ਦਾ ਜ਼ਿਕਰ ਕੀਤਾ, ਪਰ ਜਿਹੜੇ ਸਾਰੇ ਸ਼ਿਕਾਰੀ 1997 ਵਾਲੀ ਸਰਕਾਰ ਨੇ ਲਾਏ, ਉਹਨਾਂ ਦਾ ਜ਼ਿਕਰ ਕਿਉਂ ਨਹੀਂ? ਉਹੀ parkash singh badal ਆ ਜਿਹੜੀ ਸਰਕਾਰ ਨੇ ਫੈਸਲਾ ਕੀਤਾ ਸੀ, ਜਿਹੜੇ ਲੋਕ ਪੁਲਿਸ ਅਫਸਰਾਂ ਦੇ ਖਿਲਾਫ ਕੇਸ ਲੜਦੇ ਸੀ, 30-32 ਕੇਸ ਹੁਣ ਵੀ ਚੱਲ ਰਹੇ ਨੇ, ਉਹਨਾਂ 'ਚ ਹਰ ਇੱਕ 'ਚ ਦੋਸ਼ੀ ਠਹਿਰਾਏ ਜਾ ਰਹੇ ਨੇ, ਚਾਹੇ ਮਰ ਗਏ ਜਿਉਂਦੇ ਨੇ। ਇਹਨਾਂ ਨੇ ਉਹ ਕੰਮ ਛੱਡ ਕੇ ਬਾਦਲ ਸਰਕਾਰ ਨੇ ਫੈਸਲਾ ਕੀਤਾ ਵੀ ਪੁਲਿਸ ਅਫਸਰਾਂ ਦੇ ਇਹ ਕੇਸ ਆ ਜਿਹੜੇ ਸਰਕਾਰੀ ਖਰਚੇ ਤੇ ਲੜੇ ਜਾਣਗੇ। ਤੁਸੀਂ ਦੇਖੋ ਤਾਂ ਸਹੀ ਨਾ ਵੀ ਤੁਸੀਂ ਕਿਹੋ ਜਿਹੇ ਫੈਸਲੇ ਕੀਤੇ ਨੇ ਪੰਜਾਬ ਦੇ ਵਿੱਚ। ਤੇ ਇਹਨਾਂ ਨੇ ਤਾਂ ਇਜ਼ਹਾਰ ਆਲਮ, ਦੇਖੋ ਮੁਸਲਮਾਨਾਂ ਤੇ ਸਿੱਖਾਂ ਦੀ ਬਹੁਤ ਵੱਡੀ ਇਤਿਹਾਸਕ ਸਾਂਝ ਆ ਪੰਜਾਬ ਦੇ ਵਿੱਚ ਵੀ, ਕਿਉਂਕਿ ਸਿੱਖਾਂ ਦੀ ਲੜਾਈ ਮੁਗਲ ਹਕੂਮਤ ਨਾਲ ਰਹੀ ਆ, ਮੁਸਲਮਾਨਾਂ ਨਾਲ ਨਹੀਂ ਰਹੀ। ਤਾਂ ਇਹ ਪੀਰ ਬੁੱਧੂ ਸ਼ਾਹ ਦੀ ਗੱਲ ਕੀਤੀ ਜਾਂਦੀ ਆ, ਮੀਆਂ ਮੀਰ ਦੀ ਗੱਲ ਕੀਤੀ ਜਾਂਦੀ ਆ, ਨਵਾਬ ਸ਼ੇਰ ਮੁਹੰਮਦ ਮਲੇਰਕੋਟਲਾ ਜਿਹੜਾ ਚਮਕੌਰ ਦੀ ਗੜ੍ਹੀ ਜਾਂ ਉੱਥੇ ਲੜ ਕੇ ਆਇਆ ਸੀ ਸਿੱਖਾਂ ਦੇ ਖਿਲਾਫ, ਉਹਦੇ ਹਾਅ ਦੇ ਨਾਅਰੇ ਦੀ ਗੱਲ ਕੀਤੀ ਜਾਂਦੀ ਆ। ਕਾਂਗਰਸ ਪਾਰਟੀ ਤੇ ਅਕਾਲੀਆਂ ਨੇ ਰਲ ਕੇ ਕੀ ਕੀਤਾ? ਦੋਹੇ ਵੱਡੇ ਪੁਲਿਸ ਦੇ ਸ਼ਿਕਾਰੀ ਸੀ ਜਿਹੜੇ ਮੁਸਲਮਾਨਾਂ ਦੇ ਲੀਡਰ ਬਣਾਤੇ। ਇੱਕ ਪਾਸੇ ਇਜ਼ਹਾਰ ਆਲਮ ਬਣਾਤਾ, ਕਾਂਗਰਸ ਨੇ ਮੁਹੰਮਦ ਮੁਸਤਫਾ ਬਣਾਤਾ। ਉਹਦਾ ਚਲੰਤ ਜਿਹਾ ਜ਼ਿਕਰ ਕਰ ਲਿਆ। ਮੈਂ ਕਹਿੰਦਾ ਜਦੋਂ ਪੁਲਿਸ ਅਫਸਰ ਲਾਏ ਜਾ ਰਹੇ ਸੀ, ਮੈਂ ਟੌਹੜਾ ਸਾਹਿਬ ਨਾਲ ਸੀ, ਇੱਥੇ 17 ਸੈਕਟਰ ਇੱਕ ਹੋਟਲ ਜਿਹੇ ਉੱਪਰ ਮੀਟਿੰਗ ਹੋ ਰਹੀ ਸੀ। ਟੌਹੜਾ ਸਾਹਿਬ ਹੇਠਾਂ ਆਏ, ਬੜੇ ਘਬਰਾਏ ਹੋਏ ਗੱਡੀ ਜੀ 'ਚ ਬੈਠੇ। ਜਦੋਂ ਮੈਂ ਕਿਹਾ, ਪ੍ਰਧਾਨ ਜੀ ਕੀ ਹੋ ਗਿਆ? ਕਹਿੰਦੇ ਸਾਲੇ ਸਾਰੇ ਸ਼ਿਕਾਰੀ ਨੇ ਜਿਹੜੇ ਜਥੇਦਾਰਾਂ ਨੂੰ ਪੱਟੀ ਫਿਰਦੇ ਨੇ, ਉਹ ਜਿਹੜਾ ਚਾਹਲਾ ਭੁੰਦੜ ਨਹੀਂ ਉਹਦੇ ਵਕਾਲਤ ਕਰ ਰਹੇ ਨੇ, ਫਲਾਨੇ ਦੀ ਫਲਾਨੇ ਵਕਾਲਤ ਕਰ ਰਹੇ ਨੇ, ਅੰਮ੍ਰਿਤਸਰੀ ਵੀ ਆਏ ਫਿਰਦੇ ਨੇ। ਆਪਣੇ ਵਾਲਾ ਚੰਦੂ ਮੁਹੰਮਦ ਮੁਸਤਫੇ ਨੂੰ ਐਸਐਸਪੀ ਲਵਾਉਣ ਨੂੰ ਫਿਰਦਾ। ਮੈਂ ਕਿਹਾ ਜੀ ਮੁਸਤਫੇ ਦਾ ਇਲਾਜ ਤਾਂ ਹੋ ਸਕਦਾ। ਕਹਿੰਦੇ ਕਿਵੇਂ? ਮੈਂ ਕਿਹਾ ਮੈਂ ਦੱਸ ਕੋਈ ਨਹੀਂ। ਮੈਂ ਕਿਹਾ ਕਰਦਾ ਜੀ। ਕਹਿੰਦੇ ਕਰ। ਮੈਂ ਜੀ ਇੱਥੋਂ ਇੱਕ ਪ੍ਰੈਸ ਨੋਟ ਲਿਖਿਆ, ਮੇਰਾ ਛੋਟਾ ਭਰਾ ਰਣਜੀਤ ਭਵਾਨੀਗੜ੍ਹ ਪੱਤਰਕਾਰ ਸੀ, ਮੈਂ ਉਹ ਬਣਾਤਾ ਵੀ ਸੰਗਰੂਰ 'ਚ ਹਾਹਾਕਾਰ ਮੱਚੀ ਆ ਅਕਾਲੀਆਂ ਤੇ ਮੁਹੰਮਦ ਮੁਸਤਫੇ ਨੂੰ ਟਿਕਟ ਦਿੱਤਾ, ਐਸਐਸਪੀ ਲਾਇਆ ਜਾ ਰਿਹਾ। ਪੰਜਾਬੀ ਟ੍ਰਿਬਿਊਨ 'ਚ ਪਹਿਲੇ ਸਫੇ ਤੇ ਲੱਗ ਗਈ। ਦੂਜੇ ਦਿਨ ਜਾ ਕੇ ਆਏ ਤੇ ਮੈਂ ਕਿਹਾ ਪ੍ਰਧਾਨ ਜੀ ਕਿਵੇਂ ਰਿਹਾ? ਕਹਿੰਦੇ ਅੱਜ ਤਾਂ ਮੁਸਤਫੇ ਦੀ ਗੱਲ ਹੀ ਨਹੀਂ ਛੇੜੀ ਕਿਸੇ ਨੇ। ਜਦੋਂ ਫਿਰ ਐਸਐਸਪੀ ਲੱਗੇ, ਖੱਟੜਾ ਆਇਆ ਪੰਜ ਦੇ ਵਿੱਚ ਗੁਰਦੁਆਰਾ ਆਪ ਸ਼੍ਰੋਮਣੀ ਕਮੇਟੀ ਦਾ ਦਫ਼ਤਰ, ਬਹੁਤ ਬੰਦੇ ਇਕੱਠੇ ਸੀ, ਉਹਨੂੰ ਭੱਜ ਕੇ ਪੈ ਗਏ, ਮੁੰਡਿਆਂ ਨੂੰ ਤੁਸੀਂ ਮਾਰੋ ਤੇ ਹੁਣ ਤੁਹਾਨੂੰ ਐਸਐਸਪੀ ਮੈਂ ਲਵਾਵਾਂ, ਜਾਣੀ ਝਿੜਕ ਕੇ ਤੋਰਤਾ। ਜਦੋਂ ਗੱਡੀ 'ਚ ਬੈਠੇ ਸੀ, ਮੈਂ ਕਿਹਾ ਜੀ ਖੱਟੜਾ ਸਾਹਿਬ ਦਾ ਕੀ ਬਣਿਆ? ਉਹ ਲਵਾਤਾ ਇਹਨੂੰ ਵੀ ਐਸਐਸਪੀ ਰੋਪੜ। ਮੈਂ ਆਖਿਆ ਸਾਰਿਆਂ ਦੇ ਸ਼ਿਕਾਰੀ ਲਾ ਤੇ ਹੁਣ ਆਪਣਾ ਸ਼ਿਕਾਰੀ ਵੀ ਲਾ ਦਈਏ, ਘੱਟੋ ਘੱਟ ਆਪਣੀ ਗੱਲ ਤਾਂ ਮੰਨੂ। ਮੇਰੇ ਕਹਿਣ ਦਾ ਤਾਂ ਇਹੋ ਜਿਹੀ ਹਾਲਤ ਸੀ। ਜਦੋਂ ਤੁਸੀਂ ਮਲੇਰਕੋਟਲੇ ਦੀ ਟਿਕਟ ਸੀ ਜੀ ਟੌਹੜਾ ਸਾਹਿਬ ਦੇ ਕਹੇ ਤੇ ਦਿੱਤੀ ਜਾਂਦੀ ਸੀ, ਕਿਉਂਕਿ ਉਹਨਾਂ ਦਾ ਉਹ ਕਹਿੰਦੇ ਸੀ ਵੀ ਹੱਲਿਆਂ ਦੇ ਵੇਲੇ ਜਿਹੜਾ ਸਰਹੰਦ ਰੇਲਵੇ ਗੱਡੀ ਤੇ ਹਮਲਾ ਹੋਇਆ ਉਹ 'ਚ ਮੈਂ ਸੀ, ਮੈਂ ਉਹਦੇ ਵਿੱਚ ਸ਼ਾਮਲ ਸੀ। ਜਦੋਂ ਮੈਂ ਸਾਰਿਆਂ ਦੇ ਨਾਲ ਇਹ ਵੀ ਬਰਛਾ ਮਾਰਿਆ, ਕਹਿੰਦੇ ਮੈਂ ਇੱਕ ਚੀਕ ਸੁਣੀ, ਮੈਂ ਹਿੱਲ ਗਿਆ। ਉਸ ਤੋਂ ਬਾਅਦ ਮੇਰੇ ਮਨ ਤੇ ਭਾਰ ਸੀ ਵੀ ਮੇਰੇ ਤੋਂ ਬਹੁਤ ਵੱਡਾ ਪਾਪ ਹੋਇਆ। ਮੈਂ ਆਪਦੇ ਪਿੰਡ ਮਸਜਿਦ ਬਣਾਈ, ਹਰ ਇੱਕ ਵਾਰ ਈਦ ਤੇ ਉਹ ਉੱਥੇ ਜਾਂਦੇ ਹੁੰਦੇ ਸੀ ਮਲੇਰਕੋਟਲੇ। ਇਸੇ ਕਰਕੇ ਆਏ ਸੀ ਮਲੇਰਕੋਟਲੇ ਦੀ ਟਿਕਟ ਟੌਹੜਾ ਸਾਹਿਬ ਦੇ ਖਾਤੇ 'ਚ ਹੁੰਦੀ ਸੀ, ਇਹਨਾਂ ਨੇ ਉਹ ਵੀ ਖੋਹ ਲਈ ਉਹਨਾਂ ਤੋਂ, ਕਿਉਂਕਿ ਉਦੋਂ ਫਿਰ ਇੱਕ ਜੇਲ੍ਹ ਦਾ ਕੋਈ ਡਿਪਟੀ ਸੁਪਰਡੈਂਟ ਸੀ ਢੀਂਡਸਾ ਸਾਹਿਬ ਨੇ, ਉਹ ਰਿਟਾਇਰ ਕਰਾ ਕੇ ਨੌਕਰੀ ਤੋਂ ਹਟਾ ਕੇ ਉਹਨੂੰ ਟਿਕਟ ਦੇਤੀ। ਬੱਗਾ।
ਤੁਸੀਂ ਇਤਿਹਾਸਕ ਘਟਨਾਵਾਂ ਦਾ ਜ਼ਿਕਰ ਕਰ ਰਹੇ ਹੋ, ਇੱਥੇ ਅਖੀਰ ਦੇ ਵਿੱਚ ਆਉਂਦੇ ਆਉਂਦੇ ਇਹ ਵੀ ਲਿਖ ਦਿੰਦੇ ਆ, ਸਾਰੀਆਂ ਗੱਲਾਂ ਦੇ ਵਿੱਚ ਲਿਖਦਿਆਂ ਨਾਲ ਕਹਿ ਦਿੰਦੇ ਆ ਕਿ Sukhbir Singh Badal ਜ਼ਿੰਮੇਵਾਰ ਨੇ, ਅਸੀਂ ਅੰਦਰ ਪਾਰਟੀ ਦੇ ਰੌਲਾ ਬਹੁਤ ਇਹਨਾਂ ਮਸਲਿਆਂ ਤੇ ਪਾਇਆ ਪਰ ਸਾਡੀ ਚੱਲੀ ਨਹੀਂ। ਇਹ ਇਸ ਤਰ੍ਹਾਂ ਦਾ ਇਸ਼ਾਰਾ ਕੀਤਾ ਹੋਇਆ ਇਹਦੇ ਵਿੱਚ।
ਡਾਕਟਰ ਗਰਗ ਸਾਹਿਬ ਨਾ ਇੱਕ ਗੁਰਬਾਣੀ ਦੀ ਤੁਕ ਬੋਲਦੇ ਹੁੰਦੇ ਆ, ਵੈਦਾ ਵੈਦ ਸੁ ਵੈਦ ਤੂੰ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਹਿ ਜਿਤ ਵੰਝੇ ਰੋਗਾਂ ਕਾਣ। ਪਹਿਲਾਂ ਰੋਗ ਨੂੰ ਸਮਝੋ, ਰੋਗ ਕੀ ਆ? ਰੋਗ ਤਾਂ ਸਮਝ ਨਹੀਂ ਰਹੇ। ਰੋਗ ਪਾਰਟੀ ਦੀ ਲਾਈਨ ਆ, ਮਾਰਗ ਸੇਧ ਆ, ਸਿਆਸਤ ਆ, ਭਾਜਪਾ ਨਾਲ ਰਿਸ਼ਤਿਆਂ ਦੀ ਜਿਹੜੀ ਸਾਂਝ ਬਣਾਈ ਉਹ ਆ। ਕੱਲਾ ਇਹ ਥੋੜੋ ਵੀ ਬੰਦੀ ਸਿੰਘ ਵਾਲਾ, ਕਿਸਾਨਾਂ ਵਾਲਾ, ਬਾਕੀ ਜਿਹੜੀ ਸਾਰਾ ਕੁਝ ਭਾਜਪਾ ਨਾਲ ਰਲ ਕੇ ਕੀਤਾ, ਜਾਨ ਉਹਨੇ ਵੀ ਕੱਢੀ ਆ ਤੁਹਾਡੀ ਨਾ। ਇਸ ਕਰਕੇ ਇਹ ਕਹਿੰਦੇ ਨੇ ਲੀਡਰਸ਼ਿਪ ਤੋਂ ਲੋਕ ਬਦਜਨ ਹੋ ਗਏ। ਲੀਡਰਸ਼ਿਪ ਤੋਂ ਨਹੀਂ ਹੋਏ, ਤੁਹਾਡੇ ਲੱਛਣਾਂ ਤੋਂ ਹੋਏ ਨੇ। ਜੋ ਤੁਸੀਂ ਲਾਈਨ ਕੀਤੀ ਆ, ਜੋ ਤੁਸੀਂ ਮੁੱਦੇ ਕੀਤੇ ਨੇ, ਸਾਰਾ ਕੁਝ ਕੀਤਾ, ਲੋਕ ਉਹ ਤੋਂ ਬਦਜਨ ਹੋਏ ਹੋਏ ਨੇ। ਇਸੇ ਕਰਕੇ ਆ ਨਾ ਜਿਹੜਾ ਫਰੀਦਕੋਟ ਦਾ ਫਤਵਾ ਤੇ ਉੱਥੇ ਜਿਹੜੇ ਇਹ ਕਹਿੰਦੇ ਨੇ ਨਾ ਵੀ ਉਹਨਾਂ ਦੇ ਖਿਲਾਫ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ, ਉਹ ਤਾਂ ਰਾਜਦੇਵ ਸਿੰਘ ਕਹਿੰਦਾ ਸੀ, ਮੈਂ ਤਾਂ ਕਹਿੰਦਾ ਸੀ 13 ਦੀ 13 ਥਾਂ ਕਰੋ, ਮੰਨਿਆ ਨਹੀਂ ਅੰਮ੍ਰਿਤਪਾਲ। ਫਿਰ ਮੁੜ ਕੇ ਉਹਨਾਂ ਨੇ 8 ਦਾ ਪੈਨਲ ਜਾਰੀ ਕੀਤਾ, ਹੁਣ ਉਹਨਾਂ ਨੇ 4 ਦਾ ਸੀਟਾਂ ਤੇ ਐਲਾਨ ਕਰਤਾ, 3 ਤੇ ਕਰਤਾ।
ਵੀ ਉਹ ਬਾਜੇਕੇ ਲੜੂ ਗਿੱਦੜਬਾਹੇ ਤੋਂ ਪ੍ਰਧਾਨ ਮੰਤਰੀ, ਤੇ ਕੁਲਵੰਤ ਰੋਇਕੇ ਲੜੂਗਾ ਬਰਨਾਲੇ ਤੋਂ, ਤੇ ਉੱਥੇ ਦੋ ਤਿੰਨ ਕਹਿ ਰਹੇ ਨੇ, ਇੱਕ ਤਾਂ ਜਿਨ੍ਹਾਂ ਨੇ ਸੂਰੀ ਨੂੰ ਮਾਰਿਆ ਸੰਦੀਪ ਸੋਨੂ, ਉਹ ਕਹਿੰਦਾ ਮੈਂ ਲੜੂ, ਦਲਜੀਤ ਕਲਸੀ ਕਹਿੰਦਾ ਮੈਂ ਲੜੂ, ਜਿਹੜਾ ਸਤਵੰਤ ਸਿੰਘ ਦਾ ਭਤੀਜਾ ਉਹ ਕਹਿੰਦਾ ਮੈਂ ਲੜੂ। ਸੋ ਇਸ ਕਰਕੇ ਫਿਰ ਤੁਸੀਂ ਉਹਨਾਂ ਨੂੰ ਵੀ ਛੱਡ ਦੋਗੇ? ਤੁਸੀਂ ਸਪਸ਼ਟ ਕਰੋ ਵੀ ਤੁਸੀਂ ਪੰਥ ਨਾਲੋਂ ਟੁੱਟ ਗਏ, ਪੰਥਕ ਜਜ਼ਬਾਤਾਂ ਨਾਲੋਂ ਟੁੱਟ ਗਏ। ਲੋਕਾਂ ਦਾ ਜਿਹੜਾ ਦਰਦ, ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਨਾ, ਰਾਣਾ ਗੁਰਜੀਤ ਦੀ ਮੈਂ ਗੱਲ ਸੁਣੀ, ਕਾਂਗਰਸੀ ਆਗੂ ਆ ਉਹ, ਕਹਿੰਦਾ ਜੀ ਮੈਨੂੰ ਨਹੀਂ ਪਤਾ ਸੀ ਲੋਕਾਂ ਦੇ ਦਿਲ 'ਚ ਕੀ ਆ, ਮੈਨੂੰ ਤਾਂ ਐਸੀ ਰਾਣੇ ਦੀ ਇਹਦੀ ਮਾੜੀ ਮੋਟੀ ਗੱਲ ਹੋਊ ਅੰਮ੍ਰਿਤਪਾਲ ਦੀ, ਮੈਂ ਕਿਹਾ ਸੀ ਵੀ ਅੰਡਰ ਕਰੰਟ ਜਿਹਾ ਹੈਗਾ, ਪਰ ਕਹਿੰਦੇ ਬਹੁਤ ਵੱਡੀ ਗੱਲ ਆ ਜੀ। ਇਹ ਕਹਿੰਦਾ ਬੰਦੀ ਸਿੰਘ ਛਡਾ ਕੇ ਵੀ ਨਹੀਂ ਮਸਲਾ ਹੱਲ ਹੋਣਾ, ਅੰਮ੍ਰਿਤਪਾਲ ਨੂੰ ਛਡਾ ਕੇ ਵੀ ਨਹੀਂ ਹੱਲ ਹੋਣਾ, ਉਹਦੇ ਸਾਥੀਆਂ ਨੂੰ। ਇਹ ਤਾਂ ਕੋਈ ਬਹੁਤ ਡੂੰਘਾ ਦਰਦ ਆ ਪੰਜਾਬ ਦੇ ਸਿੱਖਾਂ ਦੇ ਵਿੱਚ, ਉਹ ਦਰਦ ਦੀ ਥਾਹ ਪਾਉਣੀ ਪੈਣੀ ਆ, ਉਹਨੂੰ ਨਿਵਾਰਨ ਲਈ ਸਾਰਿਆਂ ਨੂੰ ਯਤਨ ਕਰਨੇ ਪੈਣੇ ਨੇ। ਨਹੀਂ ਜਿਨ੍ਹਾਂ ਨੂੰ ਮੈਂ ਕਹਿੰਦਾ ਨਹੀਂ ਬਰੋਲੇਵਾਦੀ ਸਿਆਸਤ ਆ ਜਿਹੜੀ, ਉਹਨੇ ਇਹਨਾਂ ਦੇ ਪੈਰ ਉਖੇੜਦੇ ਰਹਿਣੇ ਆ। ਸੋ ਕੁੱਲ ਮਿਲਾ ਕੇ ਚੰਗੀ ਗੱਲ ਆ, ਪਰ ਇਹ ਲੀਡਰਸ਼ਿਪ ਨੂੰ ਬਦਲਣ ਦੀ ਗੱਲ ਕਰਦੇ ਨੇ। ਮੈਂ ਕਹਿੰਦਾ ਜਥੇਦਾਰ ਸਾਹਿਬ ਨੇ ਕਹਿੰਦੇ ਆ ਵੀ ਚਿੱਠੀ ਫੜ ਕੇ ਰੱਖ ਲਈ ਵਿਚਾਰਾਂਗੇ। ਜਥੇਦਾਰ ਸਾਹਿਬ ਨੂੰ ਇਹ ਕਹਿਣਾ ਚਾਹੀਦਾ ਵੀ ਭਾਈ ਪਹਿਲਾਂ ਤੁਹਾਡਾ ਪ੍ਰਧਾਨ ਮਾਫੀ ਮੰਗ ਗਿਆ, ਹੁਣ ਤੁਸੀਂ ਮਾਫੀ ਮੰਗ ਲਈ, ਦੋਹੇ ਜਾਓ ਇਕੱਠੇ ਬੈਠੋ, ਫੈਸਲਾ ਕਰੋ। ਜਿਹੜੀ ਤੁਸੀਂ ਕਹਿੰਦੇ ਹੋ ਝੁੰਦਾਂ ਦੀ ਰਿਪੋਰਟ, ਪਾਰਟੀ ਦੇ ਜਿਹੜੇ ਦੁੱਖ ਦਰਦ ਨੇ, ਆਮ ਲੋਕਾਂ ਦੀ ਆਵਾਜ਼ ਆ, ਧਰਤ ਦੀ ਆਵਾਜ਼ ਆ, ਉਹਨੂੰ ਲਾਗੂ ਕਰੋ। ਉਹਨੂੰ ਲਾਗੂ ਕਰਨ ਦੀ ਰਿਪੋਰਟ ਅਕਾਲ ਤਖਤ ਨੂੰ ਪੇਸ਼ ਕਰੋ, ਉਹਨੂੰ ਲਾਗੂ ਕਰੋ ਨਾ। ਉਹ ਕਹਿੰਦੇ ਨੇ ਕਰ ਰਹੇ ਹਾਂ, ਤੁਸੀਂ ਕਹਿੰਦੇ ਹੋ ਕਰ ਨਹੀਂ ਰਹੇ। ਇਕੱਠੇ ਬੈਠੋ, ਉਹਨੂੰ ਲਾਗੂ ਕਰੋ, ਉਹਦੇ ਸ਼ਬਦਾਂ ਦੇ ਪੂਰੀ ਸਪਿਰਿਟ ਅਨੁਸਾਰ ਉਹਦੀ ਲਗਾਤਾਰ ਰਿਪੋਰਟ ਅਕਾਲ ਤਖਤ ਨੂੰ ਕਰੋ। ਉਸ ਤੋਂ ਬਾਅਦ ਅਕਾਲ ਤਖਤ ਸੋਚੂਗਾ ਵੀ ਤੁਹਾਨੂੰ ਬੁਲਾਉਣਾ ਕਿਵੇਂ ਬੁਲਾਉਣਾ ਨੇ, ਐਂ ਕਰ ਦਿੰਦੇ, ਇਹਨਾਂ ਨੂੰ ਕੰਮ ਲਾ ਦਿੰਦੇ। ਸੋ ਚਲੋ ਉਹ ਤਾਂ ਆਪਾਂ ਕਹਿ ਤਾਂ ਸਕਦੇ ਨਹੀਂ, ਉਹ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਸੋਚਣਾ, ਪਰ ਸੁਣਿਆ ਵੀ ਉਹਨਾਂ ਨੇ ਚਿੱਠੀ ਫੜ ਕੇ ਰੱਖ ਲਈ ਤੇ ਕਹਿਤਾ ਵੀ ਠੀਕ ਆ ਅਸੀਂ ਵਿਚਾਰ ਲਾਂਗੇ ਜਿਹਨੂੰ। ਸੋ ਇੱਕ ਰਾਹ ਤਾਂ ਫੜਿਆ, ਪਰ ਜਿਹਨੂੰ ਆਪਾਂ ਕਹਿੰਦੇ ਆ ਸਹੀ ਦਿਸ਼ਾ ਤਾਂ ਠੀਕ ਆ, ਪਰ ਜਿਹੜੇ ਸਵਾਲ ਉਠਾਉਣੇ ਚਾਹੀਦੇ ਨੇ, ਹੋਰ ਬਹੁਤ ਸਵਾਲ ਨੇ ਮੈਂ ਉਠਾ ਸਕਦਾ, ਉਹਨਾਂ ਨੂੰ ਨਹੀਂ ਲਿਆ, ਜਿਨ੍ਹਾਂ ਕਰਕੇ ਇਹ ਲੋਕਾਂ ਦੇ ਨੱਕੋਂ ਬੁੱਲੋਂ ਲਹੇ ਨੇ।
ਦਿਸ਼ਾ
ਕੱਲੀਆਂ ਇਹ ਦੋ ਤਿੰਨ ਗੱਲਾਂ ਨਹੀਂ ਹੈਗੀਆਂ।
ਤੁਹਾਨੂੰ ਕੀ ਲੱਗਦਾ ਅਣਜਾਣਪੁਣੇ 'ਚ ਨਹੀਂ ਲਿਆ ਗਿਆ ਜਾਂ ਹਾਲੇ ਸਮਝ ਹੀ ਨਹੀਂ ਪੈ ਰਹੀ ਕਿ ਕਰਨਾ ਕੀ ਹੈ?
ਸਮਝ ਨਹੀਂ ਪੈ ਰਹੀ। ਮੈਂ ਤਾਂ ਕਹਿੰਦਾ ਉਸੇ ਰਾਹ ਦੇ ਰਾਹੀ ਨੇ, ਉਹੀ ਜਿਹੜੀਆਂ ਜਿਹਦੇ ਕਰਕੇ ਅਕਾਲੀ ਦਲ ਇੱਥੇ ਗਿਆ, ਉਸ 96 ਤੋਂ ਲੈ ਕੇ ਹੁਣ ਤੱਕ ਮਲਾਈਆਂ ਇਕੱਠੀਆਂ ਖਾਧੀਆਂ ਨੇ। ਜੇ ਉਹ ਵੱਡਾ ਪਰਿਵਾਰ ਸੀ ਇੱਕ, ਉਹਨਾਂ ਵੱਡੀ ਸੂਬੇਦਾਰੀ ਸੀ ਉਹਨਾਂ ਕੋਲੇ, ਉਹਨਾਂ ਨੇ ਰਿਸ਼ਤੇਦਾਰ ਵੀ ਨਾਲ ਤੋਰ ਲਏ ਪਰਿਵਾਰ ਤੋਂ ਬਾਅਦ, ਤੁਸੀਂ ਆਪਦੇ ਪਰਿਵਾਰ ਤੋਰ ਲਏ। ਉਹੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਤੁਸੀਂ ਕੀਤੀ ਆ, ਜਿਹੜੀ ਸੁਖਬੀਰ ਕਰ ਰਿਹਾ। ਉਹ ਤੋਂ ਮੋੜਾ ਕੱਟਣ ਦੀ ਥਾਂ, ਸਰਬੱਤ ਦੇ ਭਲੇ ਦੀ ਸਿਆਸਤ ਅਪਣਾਉਣ ਦੀ ਥਾਂ, ਜਾਂ ਗੁਰੂ ਨਾਨਕ ਸਾਹਿਬ ਦੀ ਜਿਹੜਾ ਸਾਨੂੰ ਸੰਦੇਸ਼ ਆ, ਮਾਇਆ ਧਾਰੀ ਅੰਨਾ ਬੋਲਾ, ਇਹ ਮਾਇਆ ਧਾਰੀ ਨੇ ਸਾਰੇ ਲਗਭਗ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆ ਸਾਥ ਨਾ ਜਾਏ। ਹਾਂਜੀ, ਇਹ ਆ ਜਿਹੜਾ ਨਾ ਜੀ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਵਣ ਬੈਠੇ ਸੁੱਤੇ। ਸੋ ਇਸ ਭਾਵਨਾ ਤੋਂ ਜੇ ਤੁਸੀਂ ਕੰਮ ਲਓਗੇ, ਪੰਥ ਵਸੇ ਮੈਂ ਉੱਜੜਾਂ ਮਨ ਚਾਉ ਘਨੇਰਾ। ਹੁਣ ਤਾਂ ਕਹਿੰਦੇ ਨੇ ਰੱਬਾ ਸਭ ਦਾ ਭਲਾ ਕਰੀਂ, ਪਰ ਸ਼ੁਰੂ ਮੇਰੇ ਤੋਂ ਕਰੀਂ। ਸੋਚ ਬਦਲਣ ਵਾਲੀ ਆ, ਗੁਰੂ ਦੇ ਫਲਸਫੇ ਨਾਲ ਜੁੜਨ ਵਾਲਾ, ਗੁਰੂ ਗ੍ਰੰਥ ਸਾਹਿਬ ਤੋਂ ਮਾਰਗ ਸੇਧ ਲੈਣੀ ਚਾਹੀਦੀ ਆ। ਹਰ ਇੱਕ ਗੱਲ ਬਾਰੇ ਆ, ਹਰ ਇੱਕ ਗੱਲ ਬਾਰੇ ਤੁਹਾਨੂੰ ਉੱਥੋਂ ਮਾਰਗ ਸੇਧ ਮਿਲਦੀ ਆ। ਹਾਂ, ਉਹ ਉਦੋਂ ਦੀ ਹਾਲਤ 'ਚ ਸੀ ਗੱਲਾਂ, ਅੱਜ ਦੀ ਹਾਲਤ 'ਚ ਕੀ ਗੱਲਾਂ ਬਣਦੀਆਂ ਨੇ। ਉਹ ਪੰਜਾਬ ਸਿੱਖ ਪੱਖੀ ਸਰਬੱਤ ਦੇ ਭਲੇ ਦਾ, ਮੁਲਕ ਦੇ ਭਲੇ ਦਾ ਵਰਤਾਂਤ ਸਾਹਮਣੇ ਲੈ ਕੇ ਆਓ। ਸਾਡਾ ਹਾਲ ਤਾਂ ਇਹ ਹੋ ਗਿਆ ਪੰਜਾਬ 'ਚ, ਮੁੱਦਿਆਂ ਤੋਂ ਬਿਨਾਂ, ਏਜੰਡੇ ਤੋਂ ਬਿਨਾਂ ਚੋਣਾਂ ਲੜੀ ਜਾਂਦੇ ਨੇ ਜੀ। ਦਿਖਾਓ ਐਤਕੀ ਕਿਹਦੇ ਕੋਲ ਕੀ ਏਜੰਡਾ ਸੀ? ਈਵਨ ਕਾਂਗਰਸ ਦਾ ਏਜੰਡਾ ਸੀ, ਪੰਜਾਬ ਦੇ ਕਾਂਗਰਸੀ ਨੇ ਉਹ ਨਹੀਂ ਚੱਕਿਆ। ਇਹਨਾਂ ਨੇ ਵੀ ਐਲਾਨਨਾਮਾ ਕੀਤਾ ਸੀ, ਐਲਾਨਨਾਮੇ ਦੀ ਹਵਾ ਨਹੀਂ ਲਵਾਈ ਕਿਤੇ ਸਾਰੇ ਕਾਸੇ ਦੀ। ਸੋ ਇਸ ਕਰਕੇ ਇਹ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਆਪਾਂ ਵਾਰ-ਵਾਰ ਕਹਿੰਦੇ ਆ ਨਾ ਵੀ ਕੇਂਦਰ ਦੀ ਇੱਕੋ ਨੀਤੀ ਆ, to create more and more confusion, ਵੱਧ ਤੋਂ ਵੱਧ ਘਚੋਲਾ ਪਾਓ, ਉਹਦਾ ਹਿੱਸਾ ਬਣੇ ਬੈਠੇ ਨੇ ਸਾਰੇ। ਸੋ ਮੁੱਦਿਆਂ ਦੀ ਸਿਆਸਤ ਤੇ ਆਓ ਇਮਾਨਦਾਰੀ ਦੇ ਨਾਲ, ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਜਿਹਦੇ ਵਿੱਚ ਤੁਸੀਂ ਸੁਖਬੀਰ ਤੇ ਕਹਿੰਦੇ ਹੋ, ਵਿੱਚੋਂ ਵਿੱਚ ਕਹਿੰਦੇ ਰਹੇ ਜੀ, ਉਹ ਕਹਿੰਦੇ ਦੱਸੋ ਜੀ ਕਦੋਂ ਕਿਹਾ। ਹੁਣ ਇਹ ਲੀਡਰਸ਼ਿਪ ਬਦਲਣ ਦੀ ਗੱਲ ਕਰਦੇ ਨੇ, ਉਹ ਕਹਿੰਦੇ ਅਸੀਂ ਕਿਹਾ ਚੱਕੋ ਅਸਤੀਫਾ, ਇਹ ਕਹਿੰਦੇ ਤੁਹਾਡੇ ਅਸਤੀਫੇ ਦੀ ਗੱਲ ਹੀ ਨਹੀਂ ਜੀ। ਹੁਣ ਇਹ ਸੱਚ ਝੂਠ ਕੀ ਹੈ ਤਾਂ ਉਹ ਦੱਸਦੇ, ਪਰ ਲੋਕਾਂ ਨੂੰ ਪਤਾ ਵੀ ਦੋਹਾਂ ਦੇ ਪੱਲੇ ਸੱਚ ਨਹੀਂ ਹੈਗੀ। ਇਹ ਉਹੀ ਲੜਾਈ ਲੜ ਰਿਹਾ ਜਿਹ 'ਚੋਂ ਪੰਥ ਤੇ ਪੰਜਾਬ ਨੂੰ ਕੱਢਣ ਪਾਉਣ ਨੂੰ ਕੁਝ ਨਹੀਂ। ਆ ਜਿਹੜਾ ਇਹਨਾਂ ਦਾ ਆਹ ਜਿਹਨੂੰ ਮਾਫੀਨਾਮਾ ਕਹਿੰਦੇ ਆ, ਇਹ ਇਹਦੀ ਸਪਸ਼ਟ ਮਿਸਾਲ ਆ ਵੀ ਚੁਣਵੀਆਂ ਗੱਲਾਂ ਜਿਹੜੀਆਂ ਸੁਖਬੀਰ ਦੇ ਖਿਲਾਫ ਜਾਂਦੀਆਂ ਨੇ, ਇਹ ਢਲਕ ਬੋਚ ਗਏ ਆਪਦੀ, ਉਹ ਸਾਹਮਣੇ ਲਿਆਂਦੀਆਂ ਨੇ। ਜਿਹੜੀਆਂ ਤਨ ਮਨ ਧਨ ਨਾਲ ਇਹਨਾਂ ਨੇ ਲਾਗੂ ਕੀਤੀਆਂ ਨੇ, ਸਰਕਾਰ ਦੀ ਹਮਾਇਤ ਕੀਤੀ ਹੈ, ਅੱਜ ਵੀ ਨਹੀਂ ਉਹਨਾਂ ਨੂੰ ਪੁਆਇੰਟ ਆਊਟ ਕਰ ਰਹੇ, ਉਹਦੇ ਬਾਰੇ ਚੁੱਪ ਨੇ।
ਜੀ, ਬਹੁਤ ਸ਼ੁਕਰੀਆ। ਤਾਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਆਪਣੀ ਸਮਝ ਦੇ ਮੁਤਾਬਕ ਇਸ ਮਾਫੀਨਾਮੇ ਤੇ ਕਹਿ ਲਓ ਜਾਂ ਇਸ ਗਤੀਵਿਧੀ ਦੇ ਉੱਤੇ ਆਪਣੀਆਂ ਟਿੱਪਣੀਆਂ ਕੀਤੀਆਂ ਨੇ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।